ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਹਾਂ, ਸਗਲਾ ਜਿਹਾ ਪਾਸੇ ਉਧਰ ਰੱਖਿਆ ਰਿਹਾ, ਪਰਾਂ ਨੂੰ ਕਰ।
ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਤੇ ਅੱਜ ਟੋਟਲ 5 ਮੱਝਾਂ ਤੁਹਾਨੂੰ ਦਿਖਾਵਾਂਗੇ ਦੋਸਤੋ, 3 ਵਹਿੜਾਂ ਤੇ 9 ਕੁ ਜਿਹੜੇ ਨਗ ਜਿਹੜੇ ਅੱਜ ਹੈਗੇ ਦੋਸਤੋ, 8 ਨਗ ਨੇ, ਠੀਕ ਆ, 8 ਨਗ ਨੇ। ਤੇ ਅੱਠੇ ਨਗਾਂ ਦੀ ਜਿਹੜੀ ਡਿਟੇਲ ਆ ਉਹ ਆਪਾਂ ਭਾਊ ਅਨੋਖ ਸਿੰਘ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ ਦੋਸਤੋ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਪਸ਼ੂ ਆਲਮੋਸਟ ਜ਼ਿਆਦਾਤਰ ਜਿਹੜੇ ਆ ਦੋਸਤੋ ਸੂਏ ਸਵਾਏ ਆ ਤੇ ਬਾਕੀ ਗੱਭਣ ਪਸ਼ੂ ਵੀ ਜਿਹੜੇ ਹੈਗੇ ਆ, ਉਹਨਾਂ ਦੀ ਡਿਟੇਲ ਆਪਾਂ ਕੱਲੇ ਕੱਲੇ ਪਸ਼ੂ ਦੀ ਲੈ ਲਾਂਗੇ। ਅੱਜ ਤਰੀਕ 29 ਫਰਵਰੀ ਆ, ਸਮਾਂ ਦੋਸਤੋ ਕੋਈ ਮਾਰਨਿੰਗ ਦੇ 9:30, 9:45, 10 ਕੁ ਵਜੇ ਦਾ ਸਮਾਂ ਹੈਗਾ। ਬਾਕੀ ਜਿਹੜਾ ਐਨੀਮਲ, ਜਿਹੜਾ ਪਸ਼ੂ ਵੀ ਪਸੰਦ ਆਉਂਦਾ ਤੁਹਾਨੂੰ, ਉਹਦੀ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਆਪਣੀ ਹਰ ਵਾਰ ਰਿਕਵੈਸਟ ਹੀ ਹੁੰਦੀ ਆ ਸਾਰੇ ਭੈਣ ਭਰਾਵਾਂ ਅੱਗੇ, ਸਾਰੇ ਆਪਣੇ ਸੱਜਣਾ ਦੇ ਅੱਗੇ ਵੀ ਦੋ ਟਾਈਮ ਆ ਕੇ ਚਵਾਈ ਤਸੱਲੀ ਜ਼ਰੂਰ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਵੀ ਜ਼ਰੂਰ ਤਸੱਲੀ ਕਰ ਲਿਆ ਕਰੋ ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਉਲਾਂਭੇ ਦਾ ਜਿਹੜਾ ਦੋਸਤੋ, ਠੀਕ ਆ ਜੀ, ਉਹ ਨਾ ਤੁਹਾਡਾ ਵਿਚਾਰ ਬਣੇ ਤੇ ਪਹਿਲਾਂ ਜਿਹੜੀ ਤਸੱਲੀ ਕਰ ਲਿਆ ਕਰੋ, ਠੀਕ ਆ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ ਭਾਊ ਅਨੋਖ ਸਿੰਘ ਹੋਣਾ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਤਿ ਸ੍ਰੀ ਅਕਾਲ।
ਹੋਰ ਭਾਊ ਜੀ ਠੀਕ ਠਾਕ ਜੇ?
ਠੀਕ ਠਾਕ ਰਾਜ ਸਿੰਘ, ਮਹਾਰਾਜ ਕਿਰਪਾ ਕਰੇ ਹਰ ਇੱਕ ਤੇ। ਠੀਕ ਠਾਕ ਰਾਜ ਸਿੰਘ।
ਠੀਕ ਹੈ ਜੀ, ਠੀਕ ਆ। ਤੇ ਭਾਊ ਜੀ ਅੱਜ ਆਪਣੇ ਕੋਲ ਟੋਟਲ ਨਗ ਜਿਹੜੇ 8 ਕੁ ਨੇ?
ਹਾਂਜੀ, ਆਪਣੀਆਂ 3 ਗਾਵਾਂ ਵਾਂ ਰਾਜ ਸਿੰਘ ਤੇ 5 ਮੱਝਾਂ ਵਾਂ।
ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਸੂਏ ਕਿੰਨੇ, ਗੱਭਣ ਕਿੰਨੇ ਜੀ ਅੱਜ?
ਇਹ ਆਪਣੇ ਕੀ ਨਾ ਵਾ, ਇੱਕ ਗੱਭਣ ਆ ਤੇ ਬਾਕੀ ਸੂਏ ਸਵਾਏ ਆ। ਸਾਰੀਆਂ ਡਿਟੇਲ ਨਾਲੋਂ ਨਾਲ ਦੱਸ ਦਾਂਗੇ। ਤੇ ਇੱਕ ਆਪਣੀ ਪਹਿਲੀ ਮੱਝ ਜਿਹੜੀ ਉਹ ਗੱਭਣ ਆ, ਉਹ ਕੋਈ 5 ਲੈ ਜੇ, 10 ਲੈ ਜੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਠੀਕ ਆ, ਗੱਭਣ ਪਸ਼ੂ ਵੀ ਆ, ਸੂਏ ਸਪਾਈ ਵੀ ਆ। ਬਾਕੀ ਡਿਟੇਲ ਆਪਾਂ ਇਸ ਪਹਿਲੇ ਨੰਬਰ ਤੋਂ ਜਿਹੜੀ ਭਾਊ ਅਨੋਖ ਸਿੰਘ ਉਹਨਾਂ ਨੇ ਫੁਲਕਾਰੀ ਪਾ ਕੇ ਬਿਲਕੁਲ ਖਿਲਾਰੀ ਹੈ ਝੋਟੀ ਕਰਮਾਂ ਵਾਲੀ, ਇਹ ਤੋਂ ਸ਼ੁਰੂਆਤ ਕਰ ਲਾਂਗੇ ਤੇ ਡਿਟੇਲ ਆਪਾਂ ਇੱਥੋਂ ਸਟਾਰਟ ਕਰਾਂਗੇ ਇੱਕ ਵਾਰੀ ਲੈਣੀ। ਤੇ ਭਾਊ ਜੀ ਪਹਿਲੇ ਨੰਬਰ ਤੋਂ ਸ਼ੁਰੂਆਤ ਹੀ ਆਪਾਂ ਇਸ ਝੋਟੀ ਤੋਂ ਕਰਦੇ ਹਾਂ ਤੇ ਕਰੀਏ ਇਨਫੋਰਮੇਸ਼ਨ ਸਾਂਝੀ।
ਹਾਂਜੀ ਵੀਰ ਜੀ,
ਹੈ ਸੂਆ ਕਿੰਨਵਾਂ ਅੱਗੇ ਸੂਣ ਵਾਲੀ ਹੈ ਜੀ?
ਇਹ ਪਿਓਰ ਦੂਜਾ ਸੂਆ ਰਾਜ ਸਿੰਘ।
ਦੂਜਾ ਸੂਆ।
ਅੱਗੇ ਆਪ ਦਾ ਭੈਣ ਭਰਾ ਕੋਈ ਸਮਝ ਲਵੇ, ਪਿਓਰ ਦੂਜਾ ਸੂਆ।
ਠੀਕ ਹੈ ਜੀ।
ਹਾਂਜੀ, ਦੇਣੇ ਰਾਜ ਸਿਆਂ ਕੋਈ 5 ਵੀ ਖੜ ਸਕਦੀ ਆ, 8 ਵੀ ਖੜ ਸਕਦੀ ਆ, ਹੱਦ ਦੇ 12 ਦਿਨ ਵੀ ਖੜ ਸਕਦੀ ਆ।
ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ? ਠੀਕ ਹੈ ਜੀ।
ਯਾਨੀ ਕਿ 7-8 ਦਿਨਾਂ ਦੀ ਕੋਈ ਔਸਤ ਮਤਲਬ ਲਾ ਲੇ ਆਪਦਾ ਕੋਈ। ਪਰਸੋਂ ਵੀ ਅੱਗੇ ਰਾਜ ਸਿਆਂ ਮੈਂ ਵਿੱਚ ਹੁਣ ਮਤਲਬ ਮਾੜੀ ਜੀ ਦੱਸਦਾ, ਅੱਗੇ ਆਪਾਂ ਝੋਟੀ ਪਾਈ ਸੀ, ਉਹਦਾ ਆਪਾਂ ਕੋਈ 8-10 ਦਿਨ ਆਖਿਆ ਸੀ, ਉਹ ਝੋਟੀ 6ਵੇਂ ਦਿਨ ਸੂਪੀ, ਪੰਜਵੇਂ।
ਹਾਂਜੀ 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 ਹਾਂਜੀ
ਉਹ ਭਾਊ ਨਾਲ ਸੌਦਾ ਗੱਭਣ ਦਾ ਕਰ ਲਿਆ। ਜਦੋਂ ਸੂਪੀ, ਉਹ ਆਂਦੇ ਤੇ ਸੂਪੀ ਆ, ਬੱਚਾ ਕਿਵੇਂ ਖੜਾਂਗੇ?
ਹਾਂ
ਦੱਸ ਬੱਚੇ ਨੂੰ ਇਹ ਕਿਤੇ ਆਪਾਂ ਬੱਸ ਵਾਲੀ ਸੀਟ ਤੇ ਬਿਠਾ ਕੇ ਖੜਨਾ, ਗੱਡੀ 'ਚ ਬੱਚੇ ਜਾਣਾ ਵਾ। ਫੇਰ ਆਂਦੇ ਆਪਾਂ ਸਾਊ ਦੁੱਧੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਤੇ ਉਹ ਝੋਟੀ ਰਾਤੀ ਮੁੜ ਕੇ ਜਦੋਂ ਉਹਨਾਂ ਸਾਈ ਮੋੜਤੀ, ਰਾਤੀ ਵਪਾਰੀ ਆਇਆ, ਉਹਨਾਂ ਬਾਲਟੀ ਰੱਖ ਕੇ ਪਹਿਲੇ ਸੂਏ ਝੋਟੀ ਬਾਲਟੀ ਰੱਖ ਕੇ 3 ਕਿਲੋ ਬੋਲਾ ਕੱਢ ਕੇ ਫੇਰ ਮਤਲਬ ਚੋਈ।
ਜੀ।
ਆਵੇ ਵੀਰ ਵਿੱਚ ਹੀ ਹੈ।
ਬਿਲਕੁਲ ਬਿਲਕੁਲ।
ਤੇ ਇਹ ਕਰਕੇ ਮਤਲਬ ਜਦੋਂ ਪਸ਼ੂ ਸੂ ਪੈਂਦਾ ਵਾ ਮੁੜ ਕੇ ਉਹ ਮਤਲਬ ਆਪਦਾ ਪਹਿਲਾਂ ਇਹ ਕੋ ਆਪਾਂ ਮਤਲਬ ਡੱਕ ਨਹੀਂ ਸਕਦੇ।
ਇਹ ਤਾਂ ਭਾਊ ਜੀ ਆਪਾਂ ਕਹਿੰਦੇ ਆ, ਵੇਖੋ ਜੇ 10 ਦਿਨ ਕਹੇ ਆ ਤੇ 5-7 ਦਿਨਾਂ ਵਿੱਚ ਸੂਪੇ ਤਾਂ ਕੋਈ ਮਾੜੀ ਗੱਲ ਨਹੀਂ, ਜੇ 10 ਦੀ ਕਈ ਮਹੀਨਾ ਨਾ ਸੂਪੇ ਉਹ ਮਾੜੀ ਗੱਲ ਆ।
ਹਾਂਜੀ, ਮਾੜੀ ਗੱਲ ਨਹੀਂ, ਉਹ ਮਾੜੀ ਗੱਲ ਹੈ। ਇਹ ਤੇ ਸਗੋਂ ਆਪਣਾ ਕੋਈ ਵਲਾ ਬੂਲੇ ਵਾਲਾ ਕੋਈ ਜੇਰ ਸਭ ਕੁਛ ਦਾ ਮਤਲਬ ਪਤਾ ਲੱਗ ਜਾਂਦਾ ਸਗੋਂ, ਤੇ ਉਹਦੀ ਕੀ ਕਿਹੋ ਜੀ ਸੋਚ ਆ ਆਣ ਕੇ ਮੁੜ ਕੇ।
ਬਿਲਕੁਲ ਬਿਲਕੁਲ ਬਿਲਕੁਲ। ਬੇਫਿਕਰੀ ਨਾਲ ਸੌਦਾ ਕਰਨਾ ਚਾਹੀਦਾ ਅਗਲੇ ਨੂੰ ਸਿਰ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਲਿਆਓ ਵੀਰ ਗੁਰਲਾਲ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰਕੇ ਤੋਰ ਗਏ ਇਸ ਝੋਟੀ ਨੂੰ।
ਤੋਰ ਪੁੱਤ ਮੈਟੋ ਮੈਟੋ
ਦੂਜਾ ਸੂਆ ਦੋਸਤੋ ਝੋਟੀ ਨੇ ਸੂਣਾ, ਕੋਈ ਆਈਡੀਆ ਹਫਤੇ ਦੇ ਅੰਦਰ ਅੰਦਰ ਕਰਮਾਂ ਵਾਲੀ ਸੂਪ ਹੋਊਗੀ।
ਕਰਮਾਲੀ
ਤੇ ਬਾਕੀ ਆ ਤੁਹਾਡੇ ਸਾਹਮਣੇ ਆ, ਸਿੰਗੀ ਸੁੰਗੀ ਵੇਖੋ, ਫੇਸ ਕੁਆਲਿਟੀ ਤੇ ਚੰਗੀ ਜੰਮੀ ਪਲੀ ਆ ਕਰਮਾਂ ਵਾਲੀ ਦੋਸਤੋ, ਆ ਤੁਹਾਡੇ ਸਾਹਮਣੇ ਆ।
ਬਹੁਤ ਸੋਹਣੀ ਸਿੰਗੀ ਸੁੰਗੀ ਤੇ
ਵਜਨ ਲੋਡ ਪੂਰਾ ਕਰਮਾਂ ਵਾਲੀ ਦਾ।
ਬਲਡੋਜ਼ਰ ਹੀ ਆ ਤੇ
ਤੇ ਤੋਰਾ ਤੂਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਚੌੜੇ ਪਿੱਠ ਪੁੜੇ ਦੇ ਵਿੱਚ ਆਰਡਰ ਦੀ ਕੁਆਲਿਟੀ ਬਿਲਕੁਲ ਆ ਤੁਹਾਡੇ ਸਾਹਮਣੇ।
ਹੋਰ ਠੀਕ ਠਾਕ
ਤੇ ਦਿਨ ਹਜੇ 5-6 5-6 ਹਫ਼ਤੇ ਦੇ ਅੰਦਰ ਅੰਦਰ ਹੀ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਤੇ ਬਾਕੀ ਜਿੱਦਾਂ ਕਿ ਰਾਜੀ ਆ ਦੋਸਤੋ, ਕੋਈ 2 ਦਿਨ 3 ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ। ਆ ਲਓ,
ਫੁਲਕਾਰੀ ਲਾ ਦੇ ਰੈਡੀ।
ਆ ਲਓ ਜੀ,
ਬਸ ਚਲ ਜਾਣ ਦੇ ਹੋ ਜਾ ਬਸ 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 ਬਸ।
ਆ ਲਓ ਜੀ, ਕਰੋ ਦਰਸ਼ਨ। ਇਹ ਨਾ ਕੋਈ ਵੀਰ ਆਖੇ ਵੀ ਫੁਲਕਾਰੀ ਪਾਈ ਆ ਤੇ ਕਈ ਓਲਾ ਕਿਸੇ ਚੀਜ਼ ਦਾ।
ਆਓ ਪਿੰਡਾ ਹੀ ਢੱਕਤਾ ਸੀ ਕਈ ਦਾ, ਪਿੰਡੇ ਤੇ ਦਾਗ ਦੂਗ ਹੋਵੇ ਕਈਆਂ ਤਾਂ ਵੀ ਮਤਲਬ ਕਿਸੇ ਨੂੰ ਸ਼ੱਕ ਹੁੰਦਾ ਵਾ।
ਹਾਂ ਹਾਂ, ਨਿੱਕੋ ਜਿਹਾ ਪੁੱਠਾ, ਚੌੜੇ ਪੁੱਠੇ ਦੇ ਵਿੱਚ ਆ, ਬਿਲਕੁਲ ਚੰਗੀ ਜੰਮੀ ਪਲੀ ਆ
ਹਾਂਜੀ ਹਾਂਜੀ।
ਬਾਕੀ ਜਦੋਂ ਤਪਾਈ ਕੀਤੀ ਸੰਧੂ ਸਾਹਿਬ, ਇੰਨੀ ਕੀ ਜ਼ਿਆਦੀ ਪੋਲੀ ਹੈ ਨਾ, ਰੂਮ ਹੀ ਮੈਂ ਨਾ ਗਾਂਹ ਗੱਲਾਂ ਮਾ ਤੇ
ਕਰਮਾਂ ਵਾਲੀ। ਅੱਛਾ ਅੱਛਾ ਅੱਛਾ, ਲਓ ਵੀ। ਸੋ ਤਿੱਪਣ ਵੀ ਦੱਸਣ ਡਿਆ ਵੀ ਬਿਲਕੁਲ ਤਿੱਪਣ ਵੀ ਇੱਕ ਨੰਬਰ ਆ, ਬਿਲਕੁਲ ਪੋਲੀ ਆ ਤਪਾਈ ਵੀ, ਠੀਕ ਆ।
ਅੱਜੇ ਤੇ ਬਾਕੀ ਰਾਜ ਸਾਹਿਬ ਚਲੋ ਆਪਾਂ ਆਖਿਆ ਕੀ ਚਲੋ ਭੈਣ ਭਰਾ ਕੀ ਸਾਂਭ ਕੇ ਪਾਉਣੀ ਆ ਪਾ ਦਈਏ, ਮਤਲਬ ਕੋਈ 8-7 ਦਿਨ ਕੱਢਦੀ ਆ। ਰਾਜ ਸਾਹਿਬ ਇਹਦੀ ਚੱਡੇ ਮਤਲਬ ਸ਼ੁਰੂਆਤ ਹੀ ਕੀਤੀ ਚੱਡਾ ਤੇ ਨੇ, ਜਿਹੋ ਜਿਹਾ ਇਹਦਾ ਸਰੀਰ ਹੈ ਚੱਡਾ ਤੇ ਪੱਟਾਂ ਤੋਂ ਬਾਹਰ ਆਊ ਇੱਕ ਨਾ।
ਹੱਦੋਂ ਜ਼ਿਆਦੀ ਗਾਂਹ ਗੱਲ ਆ ਤੇ।
ਬਿਲਕੁਲ ਬਿਲਕੁਲ।
ਪਰ ਆਪਾਂ ਦੁੱਧ ਦੀ ਕੋਈ ਇਹਦੀ ਅਗਲੇ ਸਾਨੂੰ ਭਾਵੇਂ 16 ਆਖਿਆ 17 ਆਖਿਆ, ਆਪਾਂ ਨਹੀਂ ਇਹਦੀ ਕੋਈ ਗਰੰਟੀ ਦੇਣੀ।
ਹੂੰ
ਇਹ ਆਪਦੀ ਨਰਖ ਪਰਖ ਕਰੇ, ਅਸੀਂ ਆਖੀਏ 17 ਦੇਊ 18 ਦੇਊ, ਇਹ ਭਲਕੇ 12 13 ਦੇ ਵਿੱਚ ਰਹਿ ਜੇ, ਅਗਲਾ ਆਖੇ ਪਾਉ ਤੂੰ ਆਖੇ, ਆਪਾਂ ਇਹਦਾ ਦੁੱਧ ਨਹੀਂ ਦੱਸਣਾ,
ਆ ਆ ਆ ਨਹੀਂ ਦੁੱਧ ਬਿਲਕੁਲ
ਹਾਂ, ਆਪਣੇ ਘਰੇ ਨਹੀਂ, ਆਪਣੇ ਕੋਲ ਰਹਿੰਦੀ, ਦਾਣਾ ਪਾਣੀ ਇੱਥੇ ਹਲੇ ਦਾ ਸੂ ਪੈਂਦੀ ਆ। ਆਪਾਂ ਦੁੱਧੇ ਕਰਕੇ ਜਿੰਨਾ ਦੁੱਧ ਹੋਊਗਾ ਫਿਰ ਉਹ ਕੰਡੇ ਦੇ ਕਰਕੇ ਤੇ ਫਿਰ ਰੇਟ
ਫੇਰ ਦੱਸਾਂਗੇ। ਅੱਜ ਅਗਲਾ ਮਤਲਬ
ਬਿਲਕੁਲ ਬਿਲਕੁਲ
ਹੋਰ ਹੋਊਗਾ।
ਇਹ ਕੋਈ 12 ਵੀ ਦੇ ਸਕਦੀ 18 ਵੀ ਦੇ ਸਕਦੀ ਆ, ਯਾਨੀ ਕਿ 13 14 ਤੋਂ ਘੱਟ ਰਹਿਣ ਵਾਲੀ ਨਹੀਂ, ਜਿੱਡਾ ਕਿ ਪਿੱਠ ਪੁੜਾ ਮਤਲਬ ਦੋ ਮੱਝਾਂ ਜਿੱਡਾ ਮਤਲਬ ਕੰਮ ਇਹਦਾ ਹੈਗਾ ਆਰਾਮ ਨਾਲ।
ਬਿਲਕੁਲ। ਹਾਂ ਹਾਂ ਹਾਂ, ਚਲੋ ਚੰਗੀ ਗੱਲ ਆ।
ਹਾਂਜੀ
ਬਾਕੀ ਜਿੱਡਾ ਕੱਦ ਕਾਠ ਉੱਤੋਂ ਆ ਕਰਮ ਵਾਲੀ ਵਲੀ ਬੈਠੀ, ਓਡਾ ਥਣ ਭਾਂਡੇ ਤੋਂ ਉਮੀਦ ਹੈਗੀ ਵੀ ਸੋਹਣਾ ਬਣਾਊਗੀ।
ਹਾਂਜੀ ਹਾਂਜੀ। ਰਾਜ ਸਾਹਿਬ ਮੈਂ 6 ਫੁੱਟ ਦਾ ਵਾਂ ਹੈ ਤੇ ਲਾਲਾ ਸਾਹਿਬ ਮੇਰੇ ਮੋਢੇ ਤੇ ਆਉਂਦੀ ਆ ਹੈ।
ਤੇ ਹਾਂ ਆਉਂਦੀ ਆਉਂਦੀ ਆ, ਨਹੀਂ ਪੂਰੀ ਕੱਦ ਕਾਠ ਵਾਲੇ ਪਾਸੋਂ ਢਿੱਲ ਨਹੀਂ ਗੀ, ਚੰਗੀ ਵੱਡੀਆਂ ਝੋਟੀਆਂ ਦੇ ਵਿੱਚ ਇਹਦੀ ਗਿਣਤੀ ਕਰ ਸਕਦੇ ਆ।
ਹਾਂਜੀ ਹਾਂਜੀ ਹਾਂ।
ਤੇ ਭਾਊ ਜੀ ਕਿੱਥੋਂ ਕੁ ਤੱਕ ਫਿਰ ਕਰਦੇ ਮੁੱਲ ਮਾਲ ਇਹਦਾ?
ਇਹ ਰਾਜ ਸਾਹਿਬ ਮੰਗਣ ਨੂੰ ਭਾਵੇਂ ਆਪਾਂ ਇਹਦਾ 1.40 ਮੰਗੀਏ 1.5 ਮੰਗੀਏ, ਇਹ ਹਾਂ ਨਾ ਆਪਾਂ ਮਤਲਬ 1,22,000 ਦੀ ਦੇਣੀ ਆ, ਉਹਦੇ ਚੋਂ ਛੋੜ ਛੱਪਾ
ਹਾਂ,
ਛੋਟ ਛਾਪਾ
ਕਰਾਂਗੇ 22,000 ਦੀ।
1,22,000 ਦੀ, ਠੀਕ ਹੈ ਜੀ।
ਹਾਂਜੀ,
ਅਗਲਾ ਆਪਣੇ ਘਰੇ ਆਣ ਕੇ ਐ ਨਰਖ ਪਰਖ ਕਰੇ, ਇਹ ਛੋਟੀ ਆ ਵੱਡੀ ਆ, ਕਾਹਲ ਨਾ ਕਰੇ, ਐਵੇਂ ਸਾਈ ਨਾ ਪਾਉਣ ਵਾਲੀ ਗੱਲ ਕਰੇ, ਪਹਿਲਾਂ ਆਣ ਕੇ ਨਰਖ ਪਰਖ ਕਰੇ।
ਹਾਂ
ਠੀਕ ਨਹੀਂ ਗੱਲ? ਮੁੜ ਕੇ ਆਖਣਾ ਇਹ ਵੱਡੀ ਜ਼ਿਆਦੀ ਹੈ ਤਾਂ ਜ਼ਿਆਦਾ ਕੱਦ ਹੈ, ਇਹਦਾ ਥੋੜਾ ਕੱਦ, ਐ ਨਰਖ ਪਰਖ ਦੀ ਕਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, 1,22,000 ਜਿਹੜੀ ਹਾਂ ਨਾ 1,22,000 ਆ।
ਹਾਂ,
ਧਾਰਾਂ ਜੋ ਤਪਾਈ ਆ, ਕੋਈ ਭੂਰ ਭਾਰ ਨਹੀਂ, ਬੜਾ ਸੋਹਣਾ ਬੋਲੀ ਆ ਤੇ
ਬਹੁਤ ਪੋਲੀ ਆ ਤੇ।
ਚਲੋ ਚੰਗੀ ਆ ਜੀ, ਚੰਗਾ ਪਸ਼ੂ ਧਨ, ਪੈਸੇ ਚੰਗੇ ਲੱਗਣੇ ਤਾਂ ਕੋਈ ਚੰਗਾ ਪਸ਼ੂ ਧਨ ਲੈ ਕੇ ਜਾਵੇ।
ਹਾਂਜੀ
ਇਸ ਤੋਂ ਬਾਅਦ ਭਾਊ ਜੀ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਆ ਗਈ ਮੱਝ।
ਹਾਂਜੀ, ਆਹ ਰਾਜ ਸਿਆਂ ਕੋਈ ਆਪਦੀ ਦੂਜੇ ਲਾਵੇ, ਤੀਜੇ ਲਾਵੇ, ਚੌਥੇ ਲਾਵੇ, ਆਪਦੀ ਸਮਝ ਲਾਵੇ।
ਹਾਂ ਹਾਂ
ਇਹਦੇ ਥੱਲੇ ਜਿਹੜਾ ਵਾ 10 ਕਿਲੋ ਐ ਲੀਟਰ ਮਾਰਮਾ ਦੱਸੀ, ਭਾਵੇਂ ਅਸੀਂ 11 ਕਿਲੋ ਜਾਈਏ, ਬਿਨਾਂ ਟੀਕੇ ਤੋਂ ਮਿਲਦੀ।
ਹਾਂ,
ਜਿਹਨੇ ਲੈਣੀ ਆਪਣੇ ਘਰੇ ਦੋ ਡੰਗ ਚਵਾਵੇ, ਇੱਥੇ ਰਹੀ ਨੇ ਚੋ ਕੇ ਸਾਈ ਬਿਆਨੇ ਤੋਂ ਬਿਨਾਂ।
ਚੁਬਾਵੇ। ਠੀਕ ਹੈ ਜੀ।
ਆਪ
ਪੈਂਦੇ ਸਾਰੀ ਪਸਮਾਉਂਦੀ ਆ ਤੇ
ਤੇ
ਇਹ ਟੀਕਾ ਨਹੀਂ ਕਿ ਲੈਂਦੀ
ਇੰਨੀ ਛੇਤੀ ਪਸਮਾ।
ਇਹ
ਰਾਜ ਸਾਹਿਬ। ਬਾਕੀ ਇਹ ਗੱਲ ਹੈ, ਜੋ ਫਲਣਾ ਮਗਰ ਕਿਸੇ ਦੇ ਘਰੇ ਕੋਈ ਦਿਹਾੜੀ ਡੰਗ ਟੀਕਾ ਲੈ ਵੀ ਸਕਦਾ ਪਹੂ, ਉਹਦੀ ਆਪਾਂ ਕੋਈ ਗਰੰਟੀ ਨਹੀਂ ਚੋਗਾ, ਆਪਣੇ ਘਰੇ ਬਿਨਾਂ ਟੀਕੇ ਤੋਂ ਮਿਲਦੀ ਆ।
ਹਾਂ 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 ਹਾਂ, ਠੀਕ ਹੈ ਜੀ।
ਹਾਂਜੀ, ਖੋਲ
ਬਾਕੀ ਇਹਦਾ ਰਿਕਾਰਡ ਇਹ ਆ ਸੰਧੂ ਸਾਹਿਬ, ਆਪਣੀ ਗਾਂ ਵਾਲੀ ਵੀਡੀਓ ਤੋਂ ਪਿਛਲੀ ਜਿਹੜੀ ਵੀਡੀਓ ਆ ਉਹ ਕੱਢ ਕੇ ਵੇਖ ਲਏ, ਉਹਦੇ ਵਿੱਚ ਇਹ ਗੱਭਣ ਮੱਝ ਪਾਈ ਸੀ।
ਹਾਂ, ਇਹ
ਗੱਬਣ ਪਾਈ ਉਹਦੇ ਚ,
ਇਹਨੂੰ ਕੋਈ ਅੱਜ 20-25 ਦਿਨ ਸੂਈ ਨੂੰ ਹੋਏ ਆ,
20-25 ਦਿਨ।
ਮਤਲਬ ਮਹੀਨਾ ਵੀ ਲਾ ਲੇ ਕੋਈ,
ਮਹੀਨਾ ਵੀ ਲਾ ਲੇ ਕੋਈ,
ਲਓ ਜੀ,
ਮਹੀਨਾ ਵੀ ਲਾ ਲੇ।
ਇਹ ਤੋਂ ਉੱਪਰ ਸੂਈ ਨੂੰ ਨਹੀਂ ਹੋਇਆ।
ਮਹੀਨਾ ਕੁ ਦੋਸਤੋ ਐਸਟੀਮੇਟ ਲਾ ਲਿਓ, ਬਿਨ ਬੱਚੇ ਤੋਂ ਆ, ਇੱਥੇ ਪਹਾੜੇ ਤੇ ਆ, ਅੱਗੋਂ ਨਵੀਂ ਥਾਂ ਤੇ ਜਾ ਕੇ ਪਸ਼ੂ ਹੋ ਸਕਦਾ ਵੀ ਕੋਈ 2 ਦਿਨ ਵੀਰਾਂ ਦਾ ਵੀ ਟੀਕਾ ਵੀ ਲਵਾ ਸਕਦੀ ਹੈ, ਕਿਉਂਕਿ ਟਿਕ ਟਕਾ ਪਸ਼ੂ ਦਾ ਹੋ ਸਕਦਾ ਵੀ ਪਹਾੜੇ ਵਾਲੇ ਪਸ਼ੂ ਦਾ 2-3 ਦਿਨਾਂ ਤੱਕ ਹੋ ਜੇ, ਸੂਤਰ ਜਿਹਾ ਹੋ ਜਾਂਦਾ ਪਸ਼ੂ।
ਇਹਦਾ
ਪੋਲੀ ਰੂ ਵਰਗੀ
ਤੇ ਚੋਣ ਚਾਣ ਕਿੱਦਾਂ ਜੀ?
ਚੋਣ ਪੋਲੀ ਤੇ ਐ, ਮਤਲਬ
ਲਓ ਜੀ,
ਭਾਵੇਂ ਬੱਚਾ ਚੋਈ ਜਾਵੇ ਕੋਈ।
ਚੋਣ ਦਾ ਕੋਈ ਲਾਮਾ ਨਹੀਂ। ਬਾਕੀ ਰਾਜ ਸਾਹਿਬ ਆਪਾਂ ਮੱਝਾਂ ਇਹ ਕਿਉਂ ਘਰ ਦੀਆਂ ਦੇਣ ਡਏ ਆ?
ਠੀਕ ਆ ਜੀ।
ਜੇ ਘਰ ਦਾ ਮਾਲ ਤਾਂ ਖਲੋਂਦਾ ਵਾ, ਆਪਾਂ ਨਵੇਂ ਸੂਰਜ ਚੁਆਈ ਕਰਨੀ ਹੁੰਦੀ, ਜਿੱਥੋਂ ਮੱਝਾਂ ਫੜਦੇ ਆ ਤੇ ਰੁੱਖ ਨਹੀਂ ਉਹਦਾ ਕੰਮ। ਇਹ ਮੱਝਾਂ ਤਿੰਨ ਚਾਰ ਆਪਾਂ ਤਦ ਵਿੱਚ ਮਤਲਬ ਐਰਕਾਂ ਦੀਆਂ ਆਪਦੀਆਂ ਘਰ ਦੀਆਂ ਪਾਉਣ ਡਏ ਆ।
ਹੂੰ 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 ਲਓ ਦੋਸਤੋ, ਸਿੰਗਲ ਹੱਡੀ ਦੇ ਵਿੱਚ ਆ, ਕੱਦ ਨਾਰਮਲ ਮੱਝਾਂ ਜਿੱਡਾ ਹੀ ਆ, ਵੱਡੇ ਕੱਦ ਦੇ ਵਿੱਚ ਹੀ ਆ, ਸਿੰਗਲ ਹੱਡੀ ਦੀ ਆ। ਬਾਕੀ ਬੇਕ ਸਾਈਡ ਤੋਂ ਤੁਸੀਂ ਆ ਵੇਖੋ ਲੇਵਾ ਹਵਾਨਾ, ਦੁੱਧ ਜਿਹੜਾ ਦੋਸਤੋ 10 ਕਿਲੋ ਹੁਣ ਨੈਟ ਜਿਹੜਾ ਹਾਜ਼ਰ ਆ।
10 ਤੋਂ ਬਾਹਰ ਆ
ਅੱਛਾ ਭਾਊ ਜੀ, ਆਪਣੇ ਘਰੇ ਇੱਥੇ ਆਵੇ ਕੋਈ ਤੇ ਪਹਾੜੇ ਤੇ ਚਵਾਉਂਦੇ ਆ ਤੁਸੀਂ?
ਪਹਾੜੇ ਦੇ ਦੋਵੇਂ ਟਾਈਮ,
ਐ ਪਹਾੜੇ ਦੇ ਚਵਾ ਕੇ ਦੇਵਾਂਗੇ ਦੋ ਟਾਈਮ, ਇਹ ਨਹੀਂ ਇੱਕ ਟਾਈਮ,
ਹਾਂ
ਦੋਵੇਂ ਟਾਈਮ
ਦੋਵੇਂ ਟਾਈਮ ਆਪਾਂ ਪਹਾੜੇ ਦੇ ਚਵਾ ਕੇ ਦੇਵਾਂਗੇ, ਐ ਤਸੱਲੀਆਂ ਕਰਕੇ ਦੇ।
ਬਿਲਕੁਲ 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 ਬਿਲਕੁਲ
ਹਾਂ, ਅਗਲੇ ਦੇ ਘਰੇ ਕੋਈ ਟੀਕਾ ਲਵੇ ਦਿਹਾੜੀ ਡੰਗ, ਉਹਦੀ ਆਪਾਂ ਜ਼ਿੰਮੇਵਾਰੀ ਨਹੀਂ ਕਰ ਸਕਦੇ, ਨਵੇਂ ਥਾਂ ਪਹੂ ਕਰਦਾ ਥੋੜਾ ਬਹੁਤਾ।
ਕਰਦਾ ਵਾ ਜਾ ਕੇ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇੱਥੋਂ ਤੁਸੀਂ ਪਹਾੜੇ ਤੇ ਚੋਗੇ ਲੈ ਕੇ ਜਾਓਗੇ, ਵੰਡਾ ਅੱਗੇ ਪਾਓ, ਪਹਾੜਾ ਪਾਓ, ਚਾਟ ਪਾਓ, ਥੱਲੇ ਬਹਿ ਕੇ ਆਪਦਾ ਪਸਮਾ ਕਰੋ ਤੇ ਚਵਾਈ ਕਰੋ।
ਇਹ ਰਾਜ ਸਿੰਘ ਕਿਉਂ ਆਪਾਂ ਥੋੜੀ ਜਿਹੀ ਤੁਹਾਡੀ ਗੱਲ ਟੋਕਦਾ, ਕਿਉਂ ਜਾਇਜ਼ ਦੇਣੀ?
ਤੇ
ਆਪਾਂ ਮਹੀਨਾ ਇਹਦਾ ਦੁੱਧ ਪੀਤਾ ਵਾ ਕੋਈ 10-5 ਹਜ਼ਾਰ ਦਾ, ਆਪਾਂ ਮਤਲਬ ਦਿਲੋਂ ਇਹ ਸਸਤੀ ਦੇਣੀ ਆ। ਆਪਾਂ ਇਹਦਾ ਜਲ ਪਾਣੀ ਮਹੀਨਾ ਦੁੱਧ ਪੀਤਾ ਵਾ, ਇਹ ਜਾਣੀ ਕਿ ਜਿੰਨੇ ਦੀ ਲਈ ਆ, ਮਤਲਬ ਉਦੋਂ ਵੀ ਸਭ ਡਾ ਕੇ ਕਿਉਂ ਘਰੇ ਮਾਲ ਆਪਣਾ ਇਹ ਟਿਕਿਆ ਸੀ ਜਿਹੜਾ ਇਹਨਾਂ ਨੂੰ ਮਤਲਬ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਕੀ ਮੁੱਲ ਕਰਦੇ ਇਹਦਾ?
ਜਾਇਜ਼ ਕਰਨਾ। ਇਹਦਾ ਆਪਾਂ ਕੋਈ 70 ਨਹੀਂ ਕਰਨਾ, ਕੋਈ 65 ਨਹੀਂ ਕਰਨਾ, ਇਹ ਹਾਂ ਨਾ 63,000 ਦੀ ਦੇ ਦਾਂਗੇ, ਉਹ ਚੋਂ ਵੀ ਛੋੜ ਛੱਪਾ ਕਰ ਦਾਂਗੇ 63,000 ਚੋਂ ਵੀ।
ਹਾਂ ਹਾਂ, 63,000 ਦੀ। ਲੈ
ਜਿਹਨੇ ਲੈਣੀ ਭੈਣ ਭਰਾ ਨੇ 2 ਦਿਨ ਚੋਵੇ ਆ ਪੋਲੀ ਮੋਗੇ ਆਊ ਆ, ਇੱਥੇ ਤਸੱਲੀਆਂ ਕਰੇ।
ਲਓ ਜੀ, ਸੋ 63,000 ਦੀ ਦੋਸਤੋ,
ਹਾਂਜੀ, 63,000 ਚੋਂ ਵੀ ਕੋਈ ਛੋੜ ਛੱਪਾ ਕਰ ਦਾਂਗੇ।
ਲਓ ਜੀ 63,000 ਦੀ ਮਿਲ ਜੂਗੀ ਮੱਝ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਤੁਸੀਂ ਵੇਖ ਲਈ ਆ, ਪੂਰੀ ਜਾਣਕਾਰੀ ਤੁਹਾਨੂੰ ਮਿਲ ਗਈ ਆ। ਤੇ ਬਾਕੀ ਅੱਗੇ ਤੁਸੀਂ ਆਪਦੀ ਵਿਉਂਤ ਆਪਦੀ ਸਮਝ ਵੇਖ ਲਿਓ। ਅੱਗੇ ਆ ਗਈ ਭਾਊ ਜੀ ਤੀਸਰੇ ਨੰਬਰ ਤੇ।
ਹਾਂ, ਇਹ ਰਾਜ ਤੇ ਆਪਾਂ ਨੂੰ ਇਹਨੂੰ ਹੋ ਗਿਆ ਵਾ 3-4 ਦਿਨ ਲਿਆਂਦੀ ਨੂੰ।
ਬਾਕੀ
ਠੀਕ ਹੈ ਜੀ,
ਉਹਨਾਂ ਘਰੇ ਬਿਨਾਂ ਟੀਕੇ ਤੋਂ ਮਿਲਦੀ ਸੀ, ਦੋਵੇਂ ਟਾਈਮ ਹੀ ਚਵਾਈ ਤੇ ਬਿਨਾਂ ਟੀਕੇ ਤੋਂ ਉੱਥੇ ਮਿਲਦੀ ਸੀ।
ਠੀਕ ਹੈ।
ਸਾਡੇ ਘਰੇ ਇਹਨੇ ਟੀਕਾ ਨਹੀਂਗਾ ਛੱਡਿਆ, ਤੇ ਅਸੀਂ ਆਖੀ ਟੀਕੇ ਤੋਂ ਬਿਨਾਂ ਵਾ, ਜਿਹੜੀ ਟੀਕਾ ਲੈਂਦੀ ਉਹ ਰਾਜ ਸਾਹਿਬ ਸੱਚ ਦੱਸਾਂਗੇ।
ਹੂੰ ਹੂੰ
ਇਹਦੇ ਥੱਲੇ ਦੁੱਧ ਐ ਇਸ ਵੇਲੇ ਦੱਸਣ ਨੂੰ ਭਾਵੇਂ 12 ਦੱਸੀ ਜਾਈਏ, ਇਹਦੇ ਥੱਲੇ 11 ਕਿਲੋ ਦੁੱਧ ਆ।
ਹੂੰ
ਦੋਵੇਂ ਟਾਈਮ ਜਿਹਨੇ ਖੜਨੀ ਭੈਣ ਭਰਾ ਨੇ ਚਵਾਵੇ, 11 ਪੂਰਾ
11 ਕਿਲੋ ਟੀਕੇ ਤੇ ਆ।
ਪੂਰਾ ਠੀਕ ਹੈ ਤੇ।
ਟੀਕੇ ਤੇ, ਦੋਵੇਂ ਟਾਈਮ ਟੀਕਾ ਲੈਂਦੀ ਆ।
ਟੀਕਾ ਲਵਾਉਣ ਤੋਂ ਬਾਅਦ ਕੋਈ ਔਲ ਓਲ ਕਰਦੀ ਤੇ ਨਹੀਂ?
ਠੀਕ ਇਹ ਬਾਲਟੀ ਰੱਖ ਕੇ ਤੇ
ਨਾ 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 ਨਾ,
ਅੱਛਾ ਅੱਛਾ,
ਹਾਂ ਟੀਕਾ ਛੱਡ ਜਾਊਗੀ, ਪਰ ਦਿਹਾੜੀ ਡੰਗ ਲੱਗੂਗਾ।
ਠੀਕ ਆ ਜੀ,
ਕਿਉਂ ਆਪਾਂ
ਦੋਵੇਂ ਟਾਈਮ ਚੋਵੇ ਜਿੰਨੇ ਵੀ ਮਲ ਖੜਨੀ ਆ।
ਹੁਣ ਰਾਜ ਸਾਹਿਬ ਜਿਹੜੀ ਟੀਕਾ ਲੈਂਦੀ ਉਹ ਟੀਕਾ ਦੱਸਾਂਗੇ।
ਹਾਂ,
ਬਿਲਕੁਲ ਜੀ ਬਿਲਕੁਲ।
ਹਾਂ,
ਤੇ ਇਹ ਵੀ ਆਪਣੇ ਕੋਲ ਅੱਜ ਭਲਕੀ ਹੈ ਕਿ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹ ਆਪਾਂ ਨੂੰ ਅੱਜ ਤੀਜਾ ਦਿਨ ਹੋਇਆ ਆਈ ਨੂੰ। ਇਹ ਤਿੰਨੇ ਮੱਝਾਂ ਆਪਾਂ ਇਕੱਠੀਆਂ ਲਿਆਂਦੀਆਂ ਸੀ ਇੱਕੇ ਘਰੋਂ ਹੀ।
ਤੀਜਾ ਦਿਨ ਹੋ ਗਿਆ। ਠੀਕ ਆ ਜੀ।
ਹਾਂਜੀ, ਇਹ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ,
ਸੂਆ ਵੀ ਇੱਥੇ ਤੀਜਾ ਚੌਥਾ ਹੀ ਹੋਊਗਾ ਇਹਦਾ। ਹੂੰ ਹੂੰ ਲਓ ਜੀ। ਸੋ ਦੋਸਤੋ, ਇਹ ਵੀ ਬਿਨਾਂ ਬੱਚੇ ਤੋਂ ਆ, ਠੀਕ ਆ। ਤੇ ਟੀਕਾ ਭਾਊਆਂ ਦਾ ਵੀ ਲਵਾਇਆ, ਬੇਸ਼ੱਕ 3 ਕੁ ਦਿਨ ਦਾ ਸਮਾਂ ਹੋ ਗਿਆ ਆਪਣੇ ਕੋਲ ਇੱਥੇ ਆਈ ਨੂੰ, ਵੀ ਤਿੰਨਾਂ ਦਿਨਾਂ ਦੇ ਦੌਰਾਨ ਇਹ ਰਿਜ਼ਲਟ ਨਿਕਲਿਆ ਵੀ ਟੀਕਾ ਲਾਇਆ ਹੈ, ਠੀਕ ਆ ਜੀ। ਤੇ ਟੀਕੇ ਤੇ ਦੱਸ ਕੇ ਦਵਾਂਗੇ, ਅੱਗੇ ਹੋ ਸਕਦਾ ਕੋਈ ਵੀਰ ਪਹਾੜੇ ਤੇ ਟਿਕਾ ਲੇ ਤੇ 2 4 5 7 ਹਫ਼ਤੇ ਤੱਕ ਟਿਕ ਵੀ ਜਾਵੇ।
ਨਹੀਂ
ਅਦਰਵਾਈਜ਼ ਜਿਹੜਾ ਹੁਣ ਵੀ ਤੁਸੀਂ ਮੌਕੇ ਜਾ ਕੇ ਕੋਈ ਵੀਰ ਤਸੱਲੀ ਕਰੂਗਾ, ਟੀਕਾ ਲਾ ਕੇ ਦੋਵੇਂ ਡੰਗ ਚਵਾਈ ਕਰੋਗੇ, ਪੈਰ ਗੱਡ ਕੇ ਮਿਲਦੀ ਆ, ਵੀ ਕੋਈ ਹਿੱਲ ਜੁਲ ਨਹੀਂ ਹੁੰਦੀ।
ਇਹ ਨਹੀਂ ਐ ਮਲ ਭੱਜੀ ਫਿਰਨਾ, ਕੋਈ ਗੱਲਬਾਤ ਹੀ ਨਹੀਂ ਤੇ ਭੋਰਾ ਕਿ ਟੀਕਾ ਲਾਉਣਾ, ਲੱਤਾਂ ਤੋਂ ਲੱਤ ਨਹੀਂ ਲਾਉਣੀ। ਟੀਕਾ ਛੱਡ ਜਾਊਗੀ ਪਰ ਇਹਨਾਂ ਦਿਹਾੜੀ ਡੰਗ ਲੱਗੂਗਾ।
ਠੀਕ ਹੈ ਜੀ। ਹੂੰ ਹੂੰ
ਇਹ ਨਹੀਂ ਆਪਾਂ ਰਾਜ ਸਿਆਂ ਮਲੇ ਦਾ ਦੁੱਧ 11 ਦੱਸਣ ਡਿਆ ਵਾਂ, ਇਹਦਾ ਦੁੱਧ 8 ਨਿਕਲੂਗਾ, 9 ਨਿਕਲੂਗਾ।
ਹੂੰ ਹੂੰ
ਮਲੇ ਦਾ 11 ਕਿਲੋ ਤੋਂ ਛਟਾਂਕ ਉਧਰ ਜਾਂ ਉਧਰ, ਇੱਥੇ ਦੁੱਧ ਆ 10 ਨਾ ਨਿਕਲੂਗਾ, ਵੱਧ ਨਿਕਲੂ 10 ਤੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਮੁੱਲ ਇਹਦਾ ਵੀ ਉੜਦੀਆਂ ਵਾਲਾ ਹੀ ਆ।
ਤੇ ਮੁੱਲ ਕੀ ਕਰਾਂਗੇ ਇਹਦਾ?
ਇਹਦਾ ਮੁੱਲ ਆਪਾਂ ਮਲਣਾ ਉਹਦੇ ਵਾਲਾ ਹੀ ਸੇਮ 63 ਹੀ,
ਆਹਾ,
63,000।
63 ਚੋਂ ਮਾਨ ਤਾਨ ਕਰ ਦਾਂਗੇ ਇਹਦਾ ਵੀ।
ਲੈ ਵੀ 63,000।
ਆਹ ਇਹਦਾ ਵੀ 63 ਚੋਂ ਮਾਨ, ਅਗਲਾ ਚੋ ਕੇ ਵੇਖੇ
ਉੜਦੀਆਂ ਹੀ ਜਾਣ ਤੇ।
ਹੂੰ ਲਓ ਜੀ, 63,000 ਦੀ ਦੋਸਤੋ ਇਹ ਵੀ ਮੱਝ ਤੁਹਾਨੂੰ 63,000 ਦੀ ਮਿਲ ਜੂਗੀ।
ਨੀਂਦਾਂ ਆਉਣਗੀਆਂ ਦੇ। ਹਾਂ ਆਹ ਹਾਂਜੀ,
ਤੇ ਬਾਕੀ ਪੂਰੀ ਜਾਣਕਾਰੀ ਤੁਹਾਨੂੰ ਮਿਲ ਗਈ ਆ, ਟੀਕਾ ਲਾ ਕੇ ਮਿਲਦੀ ਆ।
ਬਾਕੀ ਸੰਧੂ ਸਾਹਿਬ, ਆਪਾਂ ਜਿਹੜੇ ਮੁੱਲ ਪਾਉਣੇ ਆ ਨਾ, ਆਪਣਾ ਜੋ ਵੀ ਹੈ ਜਲ ਪਾਣੀ ਰੱਖ ਕੇ ਮੁੱਲ ਪਾ ਦਈਦੇ, ਆਪਾਂ ਬਹੁਤਾ ਓਲਾ ਨਹੀਂ ਰੱਖੀਦਾ।
ਹਾਂ,
ਕਈ ਭੈਣ ਭਰਾ ਰਿਹਾੜ ਕਰਦੇ ਆ, ਆਪਾਂ ਮਤਲਬ ਉਹਨਾਂ ਕੀ ਕੰਮ ਰੱਖੀਦਾ ਜਿਹੜਾ 1000 2000 ਆਪ ਨੂੰ ਲੱਭਦਾ ਜਾਵੇ।
ਠੀਕ ਹੈ, ਠੀਕ ਹੈ।
ਹਾਂਜੀ,
ਬਸ ਜੀ ਬਸ ਬਸ, ਨਫਾ ਬਹੁਤ ਹੁੰਦਾ ਜੀ।
ਆਈਏ ਮਗਰੀ ਰਾਜ ਸਿੰਘ ਉਹ ਕੱਟਾ ਤੇ 1.5 ਮਹੀਨਾ ਲਾ ਲੇ, ਕੋਈ ਮਹੀਨਾ ਲਾ ਲੇ, ਕੋਈ ਭਾਵੇਂ ਮਤਲਬ 1.5 ਕੁ ਮਹੀਨੇ ਦੇ ਅੰਦਰ ਬਾਹਰ ਆ, ਆਪਦੀ ਸਮਝ ਲਾ ਲੇ।
ਅੱਛਾ ਜੀ।
ਇਹ ਮਲਕੱਟੇ ਤੇ ਮਿਲਦੀ ਆ, ਦੱਸਣ ਨੂੰ ਭਾਵੇਂ ਅਸੀਂ 10 ਕਿਲੋ ਦੱਸੀ ਜਾਈਏ, ਇਹਦੇ ਥੱਲੇ 8.5 9 ਕਿਲੋ ਦੁੱਧ ਹੈ ਪੱਕਾ ਵਾ, ਕੰਡੇ ਦੀ ਚੜਾਉਣ
ਹਾਂ,
ਠੰਡਾ ਕਰ
ਵਾਲਾ 9 ਪੱਕਾ।
8.5 9।
9
ਇਹ ਨਹੀਂ ਮਤਲਬ 8 ਤੋਂ ਅੰਦਰ ਹੋਊਗਾ, ਬਾਹਰ ਦੁੱਧ ਹੈ ਇਹਦਾ।
ਸੂਆ ਕਿੰਨੇ ਮਹੀਨੇ? 2 ਮਹੀਨੇ ਕਿੰਨੇ ਉੱਚਾ?
ਮਤਲਬ ਕੋਈ 1.5 ਕੁ ਮਹੀਨੇ ਦੇ ਅੰਦਰ ਬਾਹਰ, ਦੋ ਨਹੀਂ ਰਾਜ ਸਿਆਂ, 1.5 ਕੁ ਮਹੀਨੇ ਅੱਗੇ ਆਪਦੀ ਸਮਝ ਲਾਵੇ ਅਗਲਾ।
ਠੀਕ ਆ। ਮਗਰ ਕੱਟਾ ਤੇ ਸੂਏ ਕਿੰਨੇ ਤੀਜੇ ਆ?
ਮਗਰ ਕੱਟਾ ਜਾਪਦੀ ਤੇ ਦੂਜੇ ਆ, ਕੋਈ ਤੀਜੇ ਵੀ ਉਹ ਆਖਦੀ ਰਾਜ ਸਿਆਂ।
ਲਿੱਸਾਪਨ
ਠੀਕ ਆ ਜੀ।
ਹਾਂ
ਰੱਖਦੀ ਆ, ਮੱਝ ਨਵੀਂ ਆ।
ਆ ਹੈ ਆ ਲਿੱਸੇਪਣ ਚ ਕੱਦ ਵੱਡਾ, ਵੈਸੇ ਕੱਦ ਵੱਡਾ ਦੋਸਤੋ, ਥੋੜਾ ਜਿਹਾ ਲਸੇਰੇਪਣ ਚ ਕਈ ਵਾਰ
ਹਾਂਜੀ ਹਾਂਜੀ,
ਹਾਂ, ਲਸੇਰੇ ਪਨ
ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਵੀ ਨਿਕਲਦੇ ਆ। ਕੋਈ 1.5 ਮਹੀਨੇ ਤੋਂ ਲੈ ਕੇ 2 ਮਹੀਨੇ ਦਾ ਸੂਆ ਕੋਈ ਉੱਚਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਚਵਾਈ ਓਕੇ
ਬੱਚਾ ਤੁਹਾਨੂੰ ਦਿਖਾ ਦਾਂਗੇ। 8.5 9 ਕਿਲੋ ਦੁੱਧ ਇਸ ਮਹਿ ਦੇ ਥੱਲੇ ਹਾਜ਼ਰ ਆ। ਬਾਕੀ ਆਹ ਤੁਸੀਂ ਹਾਈਟ ਕੱਦ ਵੇਖ ਲਓ, ਠੀਕ ਆ ਜੀ।
ਮੋਲ ਲੱਗ ਰਿਹਾ ਇੱਥੋਂ ਹੀ।
ਤੇ ਕੱਦ ਵੱਡਾ ਤੇ ਹੈ ਥੋੜੇ ਲਸੇਰੇਪਣ ਦੇ ਵਿੱਚ ਆ, ਉਹ ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਵੇਖ ਹੀ ਰਹੇ ਜੇ। ਤੇ ਦੁੱਧ ਜਿਹੜਾ 8.5 ਤੋਂ 9 ਕਿਲੋ ਹੁਣ ਮੌਕੇ ਤੇ ਹਾਜ਼ਰ ਆ, ਠੀਕ ਆ। ਤੇ ਚੋਣ ਚਾਣ ਭਾਊ ਜੀ ਚੌਂ ਥਣਾਂ ਦੀ?
ਮੈਂ ਨਾ ਮਤਲਬ ਜਿਹੜੇ ਗੜੀ ਉਹ ਫੋਨ ਲਾਊਗਾ, ਇਹ ਬੁੱਢਿਆ ਕਿਹੋ ਜੀ ਮੱਝ ਆ, ਐ ਬਟਨ ਹੀ ਨੱਪਣ ਵਾਲੀ ਗੱਲ ਆ ਤੇ।
ਅੱਛਾ ਜੀ, ਅੱਛਾ ਜੀ,
ਹਾਂ, 1 ਮਿੰਟ ਤੋਂ ਪਹਿਲਾਂ ਚਵਾਈ ਹੋ ਜਾਂਦੀ ਐ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਠੀਕ ਹੈ ਜੀ। ਲਓ ਜੀ, ਕਰੋ ਗੱਲ।
ਜਿਹਨੇ ਕਿਸੇ ਨੇ 80 90 ਲਾਉਣਾ ਨਾ, ਉਹਨੂੰ ਇਹ ਮਾਤ ਪਾਉਂਦੀ ਆ। ਤੇ ਮੋਲੇ ਦਾ ਤੇ ਸਭ ਤੋਂ ਪਹਿਲਾਂ ਰਾਜ ਸਿਆ ਉਹ ਗਵਾਉ, ਇਹਦਾ ਹੀ ਫੋਨ ਆਉਣਾ ਵਾ।
ਹਾਂ
ਗਿਫਟ
ਇਹ ਮੰਗਣ ਨੂੰ ਜਿੰਨੇ ਮਰਜ਼ੀ ਆਪਾਂ ਇਹਦਾ 75 ਮੰਗੀਏ, 60 ਮੰਗੀਏ, 55 ਮੰਗੀਏ, ਇਹ ਹਾਂ ਨਾ 53,000 ਦੀ ਮੱਝ ਦੇ ਦਾਂਗੇ।
ਆ ਲਓ ਜੀ,
ਜੈਸ ਨੋ ਹੀ ਆ, ਜੈਸ ਨੋ ਦੇ।
ਯੈਸ ਨੋ ਆ 53,000 ਤੋਂ ਯੈਸ ਨੋ
53,000 ਦੀ।
ਹਾਂ, 53,000 ਦੀ ਜੈਸ ਨੋ ਹੀ ਦੇ।
ਆ
ਫੋਨ ਉਹ ਲਾਵੇ ਕੋਈ 500 ਰੁਪਈਆ ਉਹਨਾਂ ਘੱਟ ਆਖੇ, ਮਤਲਬ ਅਗਲਾ ਚੋ ਕੇ ਵੇਖੇ ਇੱਥੇ ਦੋ ਡੰਗ ਪਹਿਲਾਂ ਪਾਉਣਾ ਤੇ
ਲੈ ਜੀ। ਹੂੰ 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 ਲਓ ਦੋਸਤੋ,
ਗਾਂ ਗੱਲਾਂ ਦੁੱਧ ਆ।
ਰਾਜ ਸਾਹਿਬ ਪਾਉਣਾ ਜ਼ਿਆਦਾ, ਪਰ ਮੂੰਹ ਚੋਂ ਮਤਲਬ ਨਿਕਲ ਗਿਆ, ਹੁਣ ਥੁੱਕ ਕੇ ਨਹੀਂ ਚੱਟਣਾ। ਸਹੀ ਗੱਲ ਏ ਆ,
ਲੈ ਲੈ
ਨਹੀਂ ਸਹੀ ਗੱਲ ਆ।
ਪਾਉਣਾ ਜ਼ਿਆਦਾ ਸੀ ਉਹ ਨਾ ਮਤਲਬ ਥੋੜਾ ਜਿਹਾ ਕੰਮ ਨਾ 53 53
ਹੈਂ ਲੈ ਵੀ 53 53
53,000
ਹੁਣ ਨਹੀਂ, ਉਹ ਤੋਂ ਮਤਲਬ ਜੋ ਹੋ ਗਿਆ ਹੋ ਗਿਆ, ਪਾਉਣਾ ਜ਼ਿਆਦਾ ਸੀ।
ਨਹੀਂ, ਹੁਣ 53 ਤਾਂ 53 ਰਹਿਣਾ, 53 ਤਾਂ 63 ਨਹੀਂ ਨਾ ਹੋਣਾ ਹੁਣ।
63 ਨਹੀਂ, ਉਹ ਤਾਂ ਆਖਿਆ ਪਾਉਣਾ ਜ਼ਿਆਦਾ ਸੀ, ਉਤਰਾ ਪਾਉਣਾ ਰਾਜ ਸਾਹਿਬ ਕਿਤਨਾ ਉਤਰਾ ਪਾਉਣਾ 57 ਸੀ।
ਹਾਂ ਹਾਂ, ਲਓ ਦੋਸਤੋ, ਬਿਲਕੁਲ ਜੀ ਬਿਲਕੁਲ, ਚਲੋ ਜਿੰਨਾ ਜਾਇਜ਼ ਦਿੱਤਾ ਜਾਵੇ ਜੀ।
ਜਿਹੜਾ ਕੰਮ ਹੋ ਗਿਆ ਉਹ ਨਹੀਂ ਹੁਣ ਮੋੜਨਾ।
ਲਓ ਦੋਸਤੋ, ਇਹ ਕੱਟਾ ਮਗਰ, ਠੀਕ ਆ ਜੀ, ਮੇਲ ਕਾਫ ਆ, ਕੋਈ 1.5 ਤੋਂ 1.75 ਮਹੀਨੇ, 2 ਮਹੀਨੇ ਦੇ ਵਿਚਕਾਰ ਸਮਾਂ ਤੁਸੀਂ ਮੰਨ ਲਿਓ। ਆਹ ਕੱਟਾ, ਬਾਕੀ ਐਸਟੀਮੇਟ ਤੁਸੀਂ ਲਾ ਹੀ ਲੈਣਾ ਸਾਰੇ ਵੀਰਾਂ ਨੇ, ਠੀਕ ਆ। ਮਾੜਾ ਮਾੜਾ ਕੋਈ ਅੱਧਾ ਦਾ ਪੋਟਾ ਜੇ ਸਿੰਗ ਬਾਹਰ ਆ। ਤੇ ਠੀਕ ਆ ਭਾਊ ਜੀ, ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਜਿਹੜੀ ਆਹ ਮੱਝ ਆ ਗਈ, ਪੰਜਵੇਂ ਨੰਬਰ ਤੇ।
ਹਾਂਜੀ, ਇਹਦੇ ਥੱਲੇ ਰਾਜ ਸਿਆਂ ਦੱਸਣ ਨੂੰ ਭਾਵੇਂ 11 ਦੱਸੀਏ, 10 ਦੱਸੀਏ, ਇਹਦੇ ਥੱਲੇ ਪੱਕਾ ਐ ਕੰਡੇ ਤੇ ਰੱਖਣ ਵਾਲਾ 9 ਕਿਲੋ ਦੁੱਧ ਆ, ਚੁਲੀ ਬਾਹਰ ਤੇ ਹੋਊ ਦੋਵੇਂ ਟਾਈਮ ਕੰਡੇ ਤੇ ਰੱਖ ਕੇ।
ਹਾਂ ਹਾਂ,
ਤੇ ਇਹ ਟੀਕਾ ਨਹੀਂ ਲਵਾਉਂਦੀ, ਬਿਨਾਂ ਟੀਕੇ ਤੋਂ ਮਿਲਦੀ ਆ।
ਠੀਕ ਆ।
ਬਿਨਾਂ ਟੀਕੇ ਤੋਂ ਦੋਵੇਂ ਟਾਈਮ
ਇਹ ਹੀ niliravi।
ਹਾਂ ਲਓ ਜੀ।
ਇਹ ਆਪਾਂ ਮਤਲਬ ਕੀ ਨਾ ਇਹਦਾ ਵੀ ਵੀਡੀਓ 'ਚ ਪ੍ਰੂਫ ਹੈਗਾ ਵਾ, ਸੂਈ ਨੂੰ ਦੋ ਤੋਂ ਨੇ, ਇਹਦਾ ਵੀ ਵੀਡੀਓ 'ਚ ਪ੍ਰੂਫ ਹੋਗਾ ਵਾ।
ਹਾਂ, ਤੇ ਸਮਾਂ ਕਿੰਨਾ ਕੁ ਹੋ ਗਿਆ ਭਾਊ ਜੀ ਸੂਈ ਨੂੰ?
ਇਹਨੂੰ ਜਾਨੀ ਕਿ ਮਤਲਬ 1.5 ਕੁ ਮਹੀਨੇ ਦੇ ਅੰਦਰ ਬਾਹਰ ਵੀਡੀਓ 'ਚ ਪਾਈ ਸੀ ਆਪਾਂ ਨਾ, ਹੁਣ ਬਿਨਾਂ ਬੱਚਿਓ ਆ।
ਬਿਨਾਂ ਬੱਚੇ ਹੋਣਾ ਹੁਣੇ? ਅੱਛਾ, ਪਹਿਲਾਂ ਪਾਈ ਬੱਚਾ ਨਾਲ ਸੀ।
ਇਹਦੀ ਮਤਲਬ ਕੱਟੀ ਮਰ ਗਈ ਸੀ ਉਦੋਂ ਵੀਡੀਓ ਪਾਉਂਦੇ, ਸਾਰੀ ਰਾਤ ਕੱਟੀ ਮਰ ਗਈ, ਮੁੜ ਕੇ ਘਰੇ ਟਿਕਾਈਏ।
ਠੀਕ ਆ, ਠੀਕ ਆ ਜੀ।
ਇਹ ਤਦ ਕੱਢਣ ਡਿਆ ਮਾਲ ਆ, ਵਧੇਰੇ ਰੁੱਖ ਨਹੀਂ ਆਉਂਦਾ।
ਲਓ ਦੋਸਤੋ, ਹਾਈਟ ਦਰਮਿਆਨੀ ਹਾਈਟ ਆ ਇਸ ਮੱਝ ਦੀ। ਸੂਆ ਕੋਈ ਵੀਰ ਤੀਜਾ ਅੰਗਲੇ, ਦੂਜਾ ਅੰਗਲੇ, ਠੀਕ ਆ ਜੀ, ਉਹ ਤੁਸੀਂ ਆਪਦੀ ਸਮਝ ਵੇਖ ਲਿਓ। ਸਟੇਟ ਪਟੇ ਦੇ ਵਿੱਚ ਆ, ਚਾਰੇ ਖੁਰ ਤੋਂ ਉੱਤੇ ਆ, ਪੰਜ ਕਲਿਆਣੀ ਦੇ ਵਿੱਚ ਵੀ ਆ ਜਾਂਦੀ ਆ। ਤੇ ਬਹੁਤੇ ਵੀਰ ਚਲੋ ਨੀਲੀ ਰਾਵੀ ਨਾਲ ਵੀ ਸਨਮਾਨਿਤ ਕਰ ਦਿੰਦੇ, ਪਰ ਪੰਜ ਕਲਿਆਣੀ ਵੀ ਤੁਸੀਂ ਮੰਨ ਸਕਦੇ ਜੀ। ਖੁਰ ਚਾਰੇ ਧੋਤੇ ਆ, ਸਟੇਟ ਪਟਾ, ਠੀਕ ਆ ਜੀ। ਤੇ ਨਾਸ ਨੂਸ ਵੀ ਬਿਲਕੁਲ ਨਾਸ ਤੱਕ ਜਿਹੜਾ ਬਿਲਕੁਲ ਸਟੇਟ ਪਟਾ, ਪੂਛ ਉੱਪਰ ਤੱਕ ਵਾਈਟ ਆ ਤੇ ਸਾਰ ਤੇ ਨਿਸ਼ਾਨ। ਤੇ ਭਾਊ ਜੀ ਦੁੱਧ ਹੁਣ ਕਰੈਕਟ 9 ਕਿਲੋ?
ਐ 9 ਕਿਲੋ ਠੰਡਾ ਕਰਕੇ ਦੇ।
ਅੱਛਾ ਜੀ,
ਦੱਸਣ ਨੂੰ ਭਾਵੇਂ ਮੈਂ 11 ਦੱਸਦਾ ਜਾਂ 10,000 ਦਾ ਵਿਖਾਵਾ ਵਾ, ਪਰ ਜਿੰਨਾ ਹੈਗਾ ਆਪਾਂ ਓਨਾ ਦੱਸਣਾ। ਜਿਹੜਾ ਐ ਮਤਲਬ ਚਵਾਉਣਾ ਵੀ ਰਾਜ ਤੇ ਐਵੇਂ ਆਖੀ ਜਾਈਏ।
ਠੀਕ ਹੈ ਜੀ। ਇਹ ਟੀਕਾ ਟੱਲਾ ਤਾਂ ਨਹੀਂ ਲਵਾਉਂਦੀ?
ਮੈਂ ਨਾ ਆਪਾਂ ਚੋ ਕੇ ਦੇਣੀ, ਜਿਹਨੇ ਲੈਣੀ ਸੀ ਚੋ ਕੇ ਖੜੇ।
ਅੱਛਾ ਅੱਛਾ। ਤੇ ਭਾਊ ਜੀ ਇੱਕ ਵੀਰ ਭਰਾ ਦਾ ਆਇਆ ਸੀ ਆਪਾਂ ਨੂੰ ਮੈਸੇਜ, ਉਹਦਾ ਟੀਕਾ ਤਾਂ ਹੋਇਆ ਤੇ ਟੱਲਾ ਕੀ ਹੁੰਦਾ ਭਾਊ ਨੂੰ ਪੁੱਛਿਆ ਜੇ, ਮੈਂ ਦੱਸੂ ਭਾਊ
ਹਾਂਜੀ, ਉਹ ਟੱਲਾ ਫੇਰ ਪੰਜਾਬੀ ਜਿਹਨੂੰ ਟੱਲਾ ਵੀ ਆਖ ਦੇਈਦਾ ਤੇ
ਜਿਵੇਂ ਚਾਹ ਤੇ ਚੂਹ, ਚਾਹ ਤੇ ਚੂਹ, ਹੈਂ,
ਉਹ ਤੈਨੂੰ ਦੱਸੀ ਗੱਲ, ਟੀਕਾ ਟੱਲਾ ਹੁਣ ਚਾਹ ਚੂ ਆਖ ਦਿੰਦਾ ਤੇ ਇਹ ਮਤਲਬ ਪੰਜਾਬੀ ਚ ਲਫ਼ਜ਼ ਆ ਤੇ।
ਕੱਪੜੇ ਕੱਪੜੇ ਕੁੱਪੜੇ ਪਾ ਲਾ,
ਇਹ ਆ ਜੱਟਾਂ ਦੀ ਭਾਸ਼ਾ।
ਆਹੋ, ਉਹ ਤੈਨੂੰ ਦੱਸੀ ਗੱਲ।
ਇਹ ਦੋ ਨਿਕਲਦੇ ਨਾ ਵਰਡ ਹਨਾ, ਟੀਕਾ ਤੇ ਟੱਲਾ।
ਆਹੋ ਆਹੋ,
ਹੈ।
ਆਹੋ, ਜਿਹੜਾ ਨਾਲ ਡੰਡਾ ਫੜ ਲਈਦਾ ਉਹਨੂੰ ਟੱਲਾ ਆਖ ਦਈਦਾ।
ਆਹਾ, ਟੀਕਾ ਤੇ ਟੱਲਾ, ਹਾਂ, ਡੰਡਾ ਡੁੰਡਾ ਫੜ ਲਾ, ਇੱਧਰ ਕਰ ਲਾ ਹੈ। ਆਹ ਦੋ ਤਾਂ ਬੋਲਣੀਆਂ ਬੋਲਣੀਆਂ ਬੋਲੀਆਂ, ਠੀਕ ਹੈ।
ਆਹ ਗੱਲ ਹੀ। ਹਾਂਜੀ ਹਾਂਜੀ ਹਾਂਜੀ।
ਚਲੋ ਤੇ
ਰਾਜ ਇਹ ਆਪਾਂ ਮੰਨਣਾ ਉੜਦੀਆਂ ਵਾਲਾ ਮੁੱਲ ਹੀ ਆ।
ਅੱਛਾ ਜੀ,
ਇਹਦਾ ਮੁੱਲ ਆਪਾਂ ਮੰਨ ਲੈਣਾ ਕੋਈ 65 ਨਹੀਂ, ਕੋਈ 60 ਨਹੀਂ, ਇਹਦਾ ਮੁੱਲ ਆਪਾਂ ਲੈਣਾ ਵਾ 50 ਤੇ 6,
ਬਹੁਤ ਠੰਡੀ ਮੱਝ ਆ।
56
56,000 ਰੁਪਏ ਯੈਸ ਨੋ ਆ
56,000 ਚੋਂ ਛੋੜ ਛੱਪਾ ਜਾ ਕਰ ਦਾਂਗੇ।
ਲੈ ਜੀ।
56,000 ਦੀ।
ਲਓ ਦੋਸਤੋ, 56,000 ਦੇ ਵਿੱਚੋਂ ਛੋਟ ਛੱਪਾ। ਤੇ ਮੱਝ ਤੁਸੀਂ ਵੇਖ ਲਈ ਆ, ਪਹਾੜੇ ਵੰਡੇ ਚਾੜ ਤੇ ਇਸੇ ਤਰ੍ਹਾਂ ਇਹਨੇ ਮਿਲਣਾ ਕਰਮ ਵਾਲੀ ਨੇ।
ਐ ਕਿਤੇ ਤਸੱਲੀਆਂ ਕਰ ਦਿੰਦੀ ਬਾਲਟੀ ਵਾਲੀਆਂ ਤੇ, ਐਵੇਂ ਨਹੀਂ ਇਹਦਾ ਮਤਲਬ ਹੋਵੇ 7 ਤੇ ਆਪਾਂ ਦੱਸੀ ਜਾਈਏ 9 ਆ 10, ਉਹ ਗੱਲ ਨਹੀਂ ਗੀ।
ਅੱਛਾ ਜੀ,
ਅਗਲਾ ਇੱਥੇ ਚੋ ਕੇ ਖੜੇ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਬਾਕੀ ਚੋਣ ਚਾਣ ਵਿੱਚ ਕੋਈ ਭੂਰ ਛੱਟਾ, ਕੋਈ ਫੁਹਾਰਾ ਜੀ?
ਅਗਲਾ ਇੱਥੇ ਤਦੇ ਆਨੇ ਚੋ ਕੇ ਖੜੇ ਤਸੱਲੀਆਂ ਕਰੇ ਬਲਾ ਅਗਲਾ ਨਾ ਇਹ ਕਰੂੜ ਆ ਤੇ ਨਾ ਇਹ ਪੋਲੀ ਆ, ਇਹ ਮੱਝ ਆ ਵੱਤਰ ਦੀ।
ਹਾਂ, ਠੀਕ ਆ ਜੀ।
ਠੀਕ ਨਹੀਂ ਗੱਲ? ਆਪਾਂ ਆਖਦੀ ਬੜੀ ਪੋਲੀ ਆ
ਨਾ ਪੋਲੀ ਆ ਨਾ
ਹਾਂ,
ਤੇ ਇਹ ਆ ਨਾ ਕਰੂੜ ਆ ਨਾ ਪੋਲੀ ਆ, ਐ ਵੱਤਰ ਦੀ ਆ।
ਕਰੂੜਾ।
ਲਓ ਜੀ। ਸੋ ਵਿਚਲਾ ਜਿਹਾ ਜਿਹੜਾ ਦੋਸਤੋ ਚਵਾ ਹੈ, ਠੀਕ ਆ, ਨਾ ਜਿਹੜੀ ਦਾਬ ਬਾਹਲੀ ਜਿਆਦੀ ਕਿਸੇ ਦੇ ਆਊਗੀ ਗੁੱਟ ਨੂੰ ਜਾਂ ਹੱਥ ਨੂੰ, ਤੇ ਨਾ ਹੀ ਪੋਲੀ ਆ ਬਾਹਲੀ, ਵਿਚਲਾ ਜਿਹਾ ਕੰਮ ਆ।
ਹਾਂ ਹਾਂ, ਜਿਹਨੇ ਖੜਨੀ ਭੈਣ ਭਰਾ ਨੇ ਇੱਕ ਚੋ ਕੇ ਆਪਦਾ ਦੋਵੇਂ ਟਾਈਮ ਦੁੱਧ ਵੇਖੇ ਸਾਈ ਤੋਂ ਬਿਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਮੁੱਲ ਇਹਦਾ ਕੀ ਦੱਸਿਆ ਜੀ?
ਮੁੱਲ ਆਪਾਂ 56,000 ਪਾਇਆ ਦਾ ਆ।
56,000।
50,000 ਯੈਸ ਨੋ ਆ।
ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਇਹ ਸਨ ਮੱਝਾਂ ਜਿਹੜੀਆਂ ਪੰਜ ਆਪਾਂ ਤੁਹਾਨੂੰ ਦਿਖਾਈਆਂ ਨੇ, ਤੇ ਅੱਗੇ ਤਿੰਨ ਵਹਿੜਾਂ ਨੇ, ਠੀਕ ਆ, ਤਿੰਨੇ ਵਹਿੜਾਂ ਸੂਈਆਂ ਨੇ।
ਹਾਂਜੀ,
ਇਹਨਾਂ ਤੋਂ ਆਪਾਂ ਸਟਾਰਟ ਕਰਦੇ ਹਾਂ ਪਹਿਲੇ ਨੰਬਰ ਤੋਂ।
ਇਹਨੂੰ ਰਾਜ ਤੇ ਆਇਆ ਹੈਗਾ ਆਪਣੀ ਵੱਡੇ ਬਲਡੋਜ਼ਰ ਨੂੰ, ਇਹਨੂੰ ਹੋ ਗਿਆ 4 ਦਿਨ ਸੂਈ ਨੂੰ, ਚੌਥਾ ਦਿਨ ਜਾਂਦਾ ਵਾ।
ਚੌਂ ਦਿਨਾਂ ਦੀ ਸੂਈ।
ਮਗਰ ਇਹਦੇ ਵੱਛਾ ਵਾ, ਵਿਖਾ ਦਿੰਨੇ ਆਪਾਂ, ਮਗਰ ਵੱਛਾ ਵਾ।
ਨਾੜੂ ਨਾਲ ਆ, ਨਾੜੂ ਨਾਲ ਬੱਚੇ ਦਾ ਜੇ।
ਠੀਕ ਹੈ, ਠੀਕ ਆ। ਲਓ ਦੋਸਤੋ, ਚੌਂ ਦਿਨਾਂ ਦੀ ਸੂਈ ਤੇ ਨਾੜੂ ਬੱਚੇ ਦੇ ਨਾਲ ਆ, ਬੱਚਾ ਮਗਰ ਆ, ਤੇ ਸੂਆ ਕੋਈ ਵੀਰ ਦੂਜਾ ਤੀਜਾ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਠੀਕ ਆ।
ਆ ਲੈ ਪੁੱਤ, ਇਕੱਠਾ ਕਰਕੇ ਫੜਾ ਰਸਾ ਇਕੱਠਾ।
ਤੇ ਕੱਦ ਵੀ ਚੰਗਾ, ਵੱਡਿਆਂ ਪਸ਼ੂਆਂ ਦੇ ਵਿੱਚ ਆਉਂਦੀ, ਵੱਡੀਆਂ ਵਹਿੜਾਂ ਦੇ ਵਿੱਚ ਆ, ਬੇਲ ਬੋਲ ਵੀ ਚੰਗੀ ਆ, ਲੰਬਾਈ ਚੰਗੀ ਆ, ਉਚਾਈ ਚੰਗੀ ਆ, ਤੇ ਬਾਕੀ ਹੈ ਕਰਮਾਂ ਵਾਲੀ ਪੂਰੀ ਰਾਜੀ ਆ, ਵਜਨ ਵੋਜਨ ਪੂਰਾ ਵਹਿੜ ਦਾ। ਤੇ ਭਾਊ ਜੀ, ਬੌਲੇ ਤੇ ਕੀ ਸਥਿਤੀ ਹੋਣੇ ਦੀ?
ਇਸ ਵੇਲੇ ਵੀਰ ਜੀ ਮੇਰੇ ਹਿਸਾਬ 'ਚ ਇਹਦਾ 16-17 ਕਿਲੋ ਦੇ ਵਿੱਚ ਬੋਲਾ ਵਾ, ਪੱਕਾ 16 ਕਿਲੋ ਹੀ ਲਾ।
ਲਓ ਜੀ,
ਅੱਜ ਚੌਥਾ ਦਿਨ ਜਾਂਦਾ ਵਾ, 20 ਤੋਂ ਬਾਹਰ ਚਵਾ ਦੂਗੀ ਆਰਾਮ ਨਾਲ।
ਠੀਕ ਆ ਜੀ। ਲਓ ਦੋਸਤੋ, 16 ਕਿਲੋ ਦੇ ਲੱਗ ਸਮ ਜਿਹੜਾ ਹੁਣ ਬੌਲਾ, ਤੇ ਬਾਕੀ
ਦੁੱਧ ਚੰਗਾ ਕੱਢਿਆ ਨੇ,
ਬਾਕੀ ਥਣ ਥੁਣ ਬਹੁਤ ਗਾਂ ਗੱਲਾਂ।
ਕਰਮਾਂ ਵਾਲੀ ਦਾ, ਠੀਕ ਆ ਜੀ। ਸੋ ਤੋਰਾ ਵੇਖੋ, ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ
ਰੁਕ
ਕੋਈ ਗੱਲ ਕੋਈ ਗੱਲ
ਖੂਬਸੂਰਤ ਆ।
ਜੇ ਇੱਕ ਮਿੰਟ, ਬੋਲਿਓ ਨਾ ਮੈਂ।
ਕੋਈ ਕਰੇ।
ਆਹ ਲਓ ਜੀ, ਠੀਕ ਆ। ਤੇ ਬੱਚਾ ਵੀ ਇਹਦਾ ਆਪਾਂ ਤੁਹਾਨੂੰ ਦਿਖਾ ਦਾਂਗੇ, ਬੱਚਾ ਮਗਰ ਇਹਦੇ, ਠੀਕ ਆ ਜੀ। ਬੱਚੇ ਦੋਸਤੋ ਲਾਸਟ ਵਿੱਚ ਵੀ ਤੁਹਾਨੂੰ ਦਿਖਾ ਦਾਂਗੇ। ਇਕੱਲੇ ਪਸ਼ੂ ਦਾ, ਜਿਵੇਂ ਪਹਿਲੇ ਨੰਬਰ ਤੋਂ ਸ਼ੁਰੂ ਕੀਤੀ ਆਪਾਂ ਵੈੜ, ਪਹਿਲੇ ਦੂਜੇ ਤੀਜੇ ਨੰਬਰ ਦੀਆਂ ਵੈੜਾਂ ਦੇ ਬੱਚੇ ਦਿਖਾ ਦਾਂਗੇ, ਠੀਕ ਆ। ਤੇ ਹੁਣ 16 ਕਿਲੋ ਬੌਲਾ, 20 ਤੋਂ ਬਾਹਰ ਚੱਲਣ ਦੀ ਆਸ ਜੀ।
ਹਾਂ, ਆਰਾਮ ਨਾਲ ਚੱਲੂਗੀ, ਮਤਲਬ ਚੌਥੇ ਦਿਨ ਹੀ ਆਪਣਾ 16-17 ਦੇ ਵਿੱਚ ਚੱਲਣ ਡਈ ਆ।
ਆ ਭਾਂਡਾ ਭਾਂਡਾ ਦੱਸਣ ਡਿਆ ਵੈਸੇ।
ਹਾਂ, ਚਵਾਈ ਬੜੀ ਫਾਸਟ ਆ, ਮੈਂ ਨਾ ਕਾਹਨੂੰ ਗੱਲਾਂ ਤੇ ਬਹੁਤੀ ਫਾਸਟ ਆ ਤੇ ਗੂਠੇ ਵਰਗੀ ਧਾਰ ਆ ਤੇ
ਤੇ ਬਾਕੀ ਚੋਣ ਵੀ ਐਨ ਬਿਲਕੁਲ ਉਂਗਲ ਵਰਗੀ। ਲੈ ਜੀ। ਲਓ ਦੋਸਤੋ, ਮੋਟੀ ਗੂਠੇ ਵਰਗੀ ਧਾਰ ਆ। ਬਾਕੀ ਚੋਣ ਚਾਣ ਥਾਣ ਹੀ ਦੱਸਣ ਡਿਆ ਵੀ ਕਾਫੀ ਸੋਹਣਾ ਜਿਹੜਾ ਚਵਾ ਹੋਊਗਾ।
ਖੋਲ।
ਮੋਟਾ ਥਾਣ ਆ, ਗੋਲ ਥਾਣ, ਚਾਰੇ ਥਾਣਾਂ ਦੀ ਸਪੇਸ ਵੰਡ ਚੰਗੀ ਆ।
ਸੋਹਣਾ ਕੱਦ ਕਾਠ ਆ ਕਰਮ ਵਾਲੀ ਦਾ, ਪਸੰਦੀਦਾਰ ਜਿਹੜਾ ਦੋਸਤੋ ਥਣ ਲੇਵਾ। ਤੇ ਭਾਊ ਜੀ ਕੀ ਕਰਦੇ ਮੁੱਲ ਦਾ?
ਇਹਦਾ ਮੁੱਲ ਮੰਗਣ ਨੂੰ ਭਾਵੇਂ ਰਾਜ ਸਿੰਘ 70 ਮੰਗੀਏ, 65 ਮੰਗੀਏ, ਇਹ ਹਾਂ ਨਾ ਆਪਾਂ 62,000 ਚੋਂ ਛੋੜ ਛੱਪਾ ਕਰ ਦਾਂਗੇ।
62,000 ਚੋਂ।
62,000 ਚੋਂ ਛੋੜ ਛੱਪਾ ਕਰ ਦਾਂਗੇ।
ਛੋੜ ਛਾਪਾ ਕਰਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਚੰਗੀ ਨਿੱਗਰ ਆ, ਵੱਡੀ ਵੈੜ ਆ, ਤੇ ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਇਹ ਤੁਸੀਂ ਤੱਕ ਕੇ ਆਇਓ ਵੀ ਵੱਡੀ ਵੈੜ, ਠੀਕ।
ਮਤਲਬ ਗੱਲ ਹੀ ਗਾਂਹ ਤੇ ਚੌਥੇ ਦਿਨ ਹੀ ਤੂੰ ਥੋੜੀ 16 17 ਚੌਥੇ ਦਿਨ ਹੀ ਆ।
ਹੂੰ ਹੂੰ
ਇਹੋ ਜਿਹੇ 75 80 ਦੀਆਂ ਵਿਕਣ ਡੀਆਂ ਰਾਜ ਸਿੰਘ ਆਪਾਂ ਨੂੰ ਜਾਇਜ਼ ਮਿਲੀ ਆ, ਇਹ ਚਾਚੇ ਦੇ ਪੁੱਤ ਕੋਲੋਂ ਹੀ ਲਈ ਲਾਗੋਂ ਹੀ।
ਹੂੰ ਹੂੰ ਅੱਛਾ ਜੀ, ਲੈ ਵੀ
ਹਾਂਜੀ ਹਾਂ,
ਇਹ ਉਤੋਂ ਲਈ ਜਿੱਥੋਂ ਥੋੜੀ ਮੱਝ ਲਈ,
ਉਸੇ ਦੇ ਘਰੋਂ ਰਹੀ ਆ।
ਠੀਕ ਆ, ਠੀਕ ਆ।
ਆ
ਉਦੋਂ ਇਹ ਸ਼ੁਰੂ ਸ਼ੁਰੂ ਜੋ ਕੰਮ ਕਰਨ ਲੱਗੇ ਆ ਨਾ ਆਪਾਂ
ਹਾਂਜੀ ਹਾਂਜੀ।
ਹਾਂਜੀ
ਤਾਏ ਦੇ, ਉਹ ਮੱਝ
ਨਹੀਂ ਨਹੀਂ, ਚਲੋ ਚੰਗੀ ਆ ਵੈੜ, ਚੰਗੀ ਸਾਫ ਸੁਥਰੀ ਆ, ਥਣ ਦੇ ਵਿੱਚ ਸਾਫ ਸੁਥਰੇ ਦੀ ਆ। ਅੱਗੇ ਦੂਜੇ ਨੰਬਰ ਤੇ ਆਪਣੇ ਕੋਲ ਇਹ ਵੈੜ ਆ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਆ ਇਹ ਰਾਜ ਸਿੰਘ ਆਪਾਂ ਅੱਗੇ ਵੀਡੀਓ ਦੇ ਵਿੱਚ ਪਾਈ ਸੀ, ਇਹਦੇ ਥਣ 'ਚ ਨਿਕਲ ਆਈ ਖਰਾਬੀ ਥੋੜੀ ਜੀ, ਆਪਣੇ ਮਗਰਲੇ 'ਚ ਬਹਿਣੀ ਵਾਲੇ ਮਗਰਲੇ ਥਣ 'ਚ ਖਰਾਬੀ ਨਿਕਲ ਆਈ ਆ।
ਆ ਕਿਹੜੇ ਚ? ਬਹਿਣੀ ਵਾਲੇ ਮਗਲੇ ਚ। ਹਾਂ,
ਤੇ ਇਹ ਜਾਣੀ ਕਿ ਆਪਾਂ ਇਲਾਜ ਲੂਜ ਕਰਾਇਆ ਵਾ, ਇਹ ਅੱਧਾ ਥਣ ਆਉਂਦਾ ਪਰ ਆਪਾਂ ਤਿਲ ਕਰਕੇ ਦੇਣੀ ਆ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਦੁੱਧ ਇਸ ਟਾਈਮ ਕਿੰਨਾ ਜੀ?
ਦੁੱਧ ਇਹਦੇ ਥੱਲੇ ਇਸ ਵੇਲੇ ਮਤਲਬ 20 ਤੋਂ ਬਾਹਰ ਬਾਹਰ ਆ,
ਲਓ ਜੀ,
21 ਹੋਵੇ 22 ਹੋਵੇ।
20 ਤੋਂ ਅੰਦਰ ਨਹੀਂ ਰਾਜ ਸਿਆਂ।
ਠੀਕ ਹੈ ਜੀ, ਠੀਕ ਹੈ,
ਬੱਚੇ ਦਾ ਕਰਕੇ ਕਰਦੇ ਆ, ਬੱਚੇ ਪਰਲੀ ਬੱਚੀ ਦੇ ਕੋਲ ਲੈ ਜਾ ਪੁੱਤ।
ਠੀਕ ਹੈ ਜੀ। ਲਓ ਦੋਸਤੋ, 20 ਦੇ ਬਿਲਕੁਲ ਨੇੜੇ ਦੁੱਧ ਹੈਗਾ, 20 ਕਿਲੋ ਮੰਨ ਕੇ, 20 ਤੋਂ ਬਾਹਰ।
ਨਾ 20 ਤੋਂ ਬਾਹਰ ਰਾਜ ਸਿਆਂ, 2-3 ਦਿਨ ਡੰਗ ਚਵਾਵੇ, 20 ਤੋਂ ਬਾਹਰ ਬਾਹਰ ਆ।
ਮਗਰ ਬੱਚਾ ਆ ਗਿਆ,
ਨਹੀਂ ਬੱਚੀ ਮਗਰ
ਨਾੜੂ ਵੀ ਨਾਲ ਆ
ਮਗਰ ਬੱਚੀ।
ਹਾਂ, ਆਪਾਂ ਵੀਡੀਓ 'ਚ ਪਾਈ ਸੀ ਉਦੋਂ ਇਹਨਾਂ ਥਾਂ, ਉਦੋਂ ਸੂਈ ਘੰਟਾ ਕੁ ਹੋਇਆ, ਉਦੋਂ ਥਾਂ ਬਾਅਦ 'ਚ ਬਹਿੰਦਾ ਇਹਦਾ।
ਬੱਚੀ ਦੀ, ਨਾੜੂ ਵੀ ਨਾਲ ਆ।
ਹੂੰ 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 ਆਹ ਲਓ ਜੀ, ਬੱਚੇ ਦੇ ਨਾਲ ਨਾੜੂਗਾ, ਵੱਛੀ ਮਗਰ ਆ, ਠੀਕ ਆ।
ਹਾਂਜੀ।
ਤੇ ਅੱਜ ਦਿਨ ਕਿੰਨੇ? 5 7 7 8 ਕੋਈ 10 ਕੁ ਦਿਨ।
ਇਹਨੂੰ 10 ਕੁ ਦਿਨਾਂ ਦਾ ਆਈਡੀਆ ਲਾ ਲਈ। ਬਾਕੀ ਰਾਜ ਸਿੰਘ ਉਹ ਅੱਧਾ ਥਣ ਆਉਂਦਾ, ਆਪਾਂ ਗਿਣਦੇ ਨਹੀਂ, ਉਤਰਾ ਅੱਧਾ ਥਣ ਆਉਂਦਾ ਕਿਲੋ ਕੁ ਦੁੱਧ, ਆਪਾਂ ਤਿਲ ਕਰਕੇ ਦੇਣੀ ਆ, ਉਤਰਾ ਅੱਧਾ ਥਣ ਚੱਲਦਾ।
ਠੀਕ ਆ, ਠੀਕ ਆ। ਲਓ ਦੋਸਤੋ, ਇਹ ਪਿਛਲੀ ਵੀਡੀਓ ਤੋਂ ਪਿਛਲੀ ਵੀਡੀਓ 'ਚ ਪਾਈ ਸੀ ਤੇ ਉਦੋਂ ਇਹ ਕਰਮਾਂ ਵਾਲੀ ਗੱਭਣ ਸੀ ਤੇ ਉਸੇ ਦਿਨ ਸੂ ਪਈ ਸੀ। ਤਾਂ ਸੂਣ ਤੋਂ ਬਾਅਦ ਭਾਊ ਉਹਨਾਂ ਨੂੰ ਪਤਾ ਲੱਗਾ ਵੀ ਇਹ ਨਾ ਜਿਵੇਂ ਮਗਰਲੇ ਥਣੋਂ ਜਿਹੜੀ ਆ ਤੇਲ ਆ ਤੇ ਧਾਰਾਂ ਘੱਟ ਨਿਕਲੀਆਂ ਨੇ ਤੇ ਬਾਕੀ।
ਇਹ 20 ਤਰੀਕ ਦੀ ਰਾਜ ਸਿੰਘ ਵੀਡੀਓ ਪਈ ਮੇਰੇ ਹਿਸਾਬ 'ਚ,
ਬਿਲਕੁਲ ਜੀ, ਬਿਲਕੁਲ। ਸੋ ਅੱਗੇ ਕੋਈ ਵੀਰ ਤਿਲ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਬਾਕੀ ਥਣ ਦੇ ਵਿੱਚ ਧਾਰਾਂ ਜ਼ਰੂਰ ਆਉਂਦੀਆਂ, ਪਰ ਤਿਲ ਸਮਝ ਕੇ ਸੌਦਾ ਕਰਿਓ, ਠੀਕ ਆ।
ਆਪਾਂ ਤਿਲ ਕਰਕੇ ਦੇਵਾਂਗੇ, ਥਣ ਚ ਅੱਧੀਆਂ ਧਾਰਾਂ ਆਉਣੀਆਂ।
ਚੰਗੀਆਂ ਵਧੀਆ ਧਾਰਾਂ ਆਉਂਦੀਆਂ ਆ
ਲੈ ਵੀ ਥਣ ਦੇ ਵਾ ਚੰਗਾ ਵਿਖਾਲਾ ਬਖੂਲਾ ਕਰਮਾਂ ਵਾਲੀ ਦਾ।
ਚਵਾਈ ਬੜੀ ਫਾਸਟ ਆ ਰਾਜ ਸਿਆਂ, ਗੂਠੇ ਆਉਂ ਧਾਰਾਂ ਦੇ, ਚਵਾਈ ਬਹੁਤ ਫਾਸਟ ਆ।
ਹਾਂ ਹਾਂ, ਲੈ ਵੀ
ਯਾਰ, 70 70 75 75 ਦੀਆਂ ਵਿਕਦੀਆਂ ਇਹੋ ਜਿਹੀਆਂ ਗਾਵਾਂ।
ਕਿਉਂ ਆਪਾਂ ਲਿਆਂਦੀ ਵੀ ਮਹਿੰਗੀ ਹੀ ਹੋਣਾ ਦਿੰਦੇ, ਚਲੋ ਇਹ ਨਹੀਂ ਆਪਣਾ ਮਤਲਬ 15-20 ਹਜ਼ਾਰ ਡਾਉਣਾ ਹੀ ਡਾਉਣਾ ਉੱਡਣਾ ਹੀ, ਤੇ ਪਰ ਆਪਾਂ ਖਿਲਾਰ ਨਹੀਂ ਸਕਦੇ ਕਿੱਲੇ ਤੇ, ਆਪਣਾ ਵਪਾਰ ਲੈਣ ਦਾ ਕੰਮ ਆ।
ਹਾਂ ਹਾਂ, ਨਾ ਚਲੋ ਉਹ ਤਾਂ ਜੋ ਲੇਸ ਲੱਗਣੀ ਤਾਂ ਲੱਗਣੀ ਲੱਗਣੀ ਹੈ ਜੀ।
ਜੇ ਆਪਾਂ ਬਾਈਤਾ ਲੈਣ ਜਾਣਦੇ 2-4 ਹਜ਼ਾਰ ਤੇ ਉੱਡਣਾ ਵੀ ਆ, ਹੈ ਆਹੋ, ਤੇ ਉਹ ਖੁਸ਼ ਹੋ ਕੇ ਡਾ ਲੈਣਾ ਚਾਹੀਦਾ ਵਾ।
ਉੱਡਣਾ ਸਾਰੇ ਕੁਛ ਨਫੇ ਵੀ ਘਾਟੇ ਵੀ ਹੈ, ਸਾਰੇ ਕੋਈ ਨਾਲ ਹੈ ਜੀ। ਤੇ
ਇਹ ਆਪਾਂ ਹਾਂ ਨਾ ਮਤਲਬ 3 ਘੱਟ 50 ਦੀ,
47 ਦੀ।
47,000 ਦੀ।
ਇਹ ਤੋਂ ਕੋਈ ਮੇਰਾ ਭੈਣ ਭਰਾ ਜੀ ਨੇ ਕੋਈ ਮੈਨੂੰ 5 ਰੁਪਏ ਵੀ ਘੱਟ ਲਾਉਣੇ, ਉਹ ਫੋਨ ਨਾ ਲਾ ਪਿਆ, ਆਪਾਂ ਜੈਸ ਨੋ ਹੀ ਕਰਤਾ ਵਾ, ਸੌਦੇ 'ਚ ਨਾ ਪਵੇ ਜਿਹਨੇ ਖੜਨੀ ਆ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਦੋਸਤੋ, 47,000 ਜਿਹੜੀ ਹਾਂ ਨਾ ਜਿਹੜੀ ਉਹ 47,000।
ਦੁੱਧ 21 22 ਕਿਲੋ ਐ
ਹਾਂ,
ਅੱਛਾ ਜੀ,
ਠੰਡਾ ਕਰਕੇ ਕੱਟੀ ਘਰੇ ਉੱਤੇ ਰਖਾ ਕੇ ਦੋਵੇਂ ਟਾਈਮ ਚਵਾ ਕੇ ਦਵਾਂਗੇ।
ਠੀਕ ਆ ਜੀ, ਬਿਲਕੁਲ ਜੀ, ਬਿਲਕੁਲ।
ਉਸ ਤਰ੍ਹਾਂ ਹੀ ਦੇਣੀ ਨਹੀਂ ਕਿ ਬਾਹਰ ਦੁੱਧ।
ਲਓ ਦੋਸਤੋ, 47,000 ਦੀ ਇਹ ਵੈੜ ਤੁਹਾਨੂੰ ਹੋ ਜੂਗੀ ਜਿਹੜੀ ਸੈਕਿੰਡ ਨੰਬਰ ਤੇ ਦਿਖਾਈ ਆ। ਅੱਗੇ ਤੀਜੇ ਨੰਬਰ ਤੇ ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾਉਣੇ ਆ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਤੇ ਭਾਊ ਜੀ ਦੀ ਡਿਟੇਲ ਵੀ ਕਰਦੇ ਜਾਈਏ ਸਾਂਝੀ।
ਇਹ ਕੀ ਨਾਮ ਆ ਰਾਜ ਸਿਆਂ, ਕੋਈ ਪਤਾ ਨਹੀਂ ਹੈ, ਉਹ ਭਾਊ ਆਊ ਮੁੜ ਕੇ ਬੁਲਾਵਾ ਪਾਊਗਾ। ਇਹ ਪਤਾ ਨਹੀਂ 2 ਦਿਨ ਖੜੇ ਤੇ ਪਤਾ ਨਹੀਂ 5 ਦਿਨ ਖੜੇ ਤੇ ਪਤਾ ਨਹੀਂ 7 ਖੜੇ। ਰਾਜ ਸਿਆਂ ਸੂਣ ਚ ਖੜਦੀ ਆ ਕੋਈ ਦਿਨ।
ਠੀਕ ਹੈ ਜੀ। ਲਓ ਦੋਸਤੋ,
ਕਈ ਨਾ ਹੁਣ 10 ਕਹਿ ਜਾਣ ਤੇ ਜੇ 8ਵੇਂ ਦਿਨ ਸੂਪੀ, ਤੇ ਕਈ ਆਣ ਕੇ ਆਂਦੇ ਭਾਊ ਤੂੰ 10 ਆਖਿਆ ਸੀ, ਇਹ ਤੇ 8ਵੇਂ ਦਿਨ ਸੂਪੀ ਆ, ਤੇ ਉਹਦਾ ਹੁਣ ਕੀ ਇਲਾਜ ਹੋ ਸਕਦਾ ਹੈ?
ਨਹੀਂ, ਮੈਂ ਤਾਂ ਭਾਊ ਜੀ ਪਹਿਲਾਂ ਗੱਲ ਕੀਤੀ ਹੈ ਵੀ ਜੇ, ਹਾਂਜੀ ਹਾਂਜੀ, ਜੇ 10 ਗਏ
ਲੋਕੀ ਤੇ ਖੁਸ਼ੀ ਮਨਾਉਂਦੇ ਆ।
ਨਹੀਂ ਤੇ ਬਣੀ ਆ ਬੈਠ ਪੂਰੀ ਤਿਆਰ ਆ।
ਆ ਤੇ ਚਲੋ ਪੰਜਵੇਂ ਸੱਤਵੇਂ ਦਿਨ ਵੀ ਸੂਪੇ ਪਸ਼ੂ, ਕੋਈ ਲਾਂਭੇ ਵਾਲੀ ਗੱਲ ਨਹੀਂ, ਤੇ ਜੇ 10 ਦੀ ਮਹੀਨੇ ਦੀ 25 ਦਿਨਾਂ ਬਾਅਦ ਸੂਪੇ ਤੇ ਉਹ ਲਾਂਭੇ ਵਾਲੀ ਗੱਲ ਆ।
ਹਾਂਜੀ, ਚੰਗਾ ਚੱਡਾ ਮਾਰ ਲੱਗੀ ਰਾਜ ਸਾਹਿਬ, ਜਿਹੋ ਜਿਹਾ ਮਲ ਕੱਦ ਕਾਠ ਨੇ ਚੰਗਾ ਮਲ ਚੱਡਾ ਮਾਰ ਲੱਗੀ, ਜੇ 2 ਦਿਨ 4 ਦਿਨ ਖੜਦੀ ਆ ਵੈਸੇ।
ਹਾਂਜੀ ਹਾਂਜੀ। ਲਓ ਦੋਸਤੋ, ਹਾਈਟ ਮੀਡੀਅਮ, ਕੋਈ ਵੀਰ ਦਰਮਿਆਨੀ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੂਆ ਕੋਈ ਵੀਰ ਤੀਜਾ ਮੰਨ ਲਏ, ਚੌਥਾ ਮੰਨ ਲਏ, ਤੀਜਾ ਮੰਨ ਲਏ, ਇੱਥੇ ਇੱਕ ਸੂਆ ਵੀ ਹੋਊਗਾ। ਤੇ ਬਾਕੀ ਕਰਮਾਂ ਵਾਲੀ ਬਣੂ ਬਣੂ ਪੂਰਾ
ਹਾਂ, ਬਣਨਾ ਪੂਰਾ। ਹਾਂ ਹਾਂ, ਬਣੀ ਵੀ ਹੈ ਤੇ ਪਰ ਬਣਨਾ ਵਾ ਪੱਟਾਂ ਤੋਂ ਬਾਹਰ ਇੱਕ ਰਾਂ ਮਲਕ ਕਰਾਂ ਨਾ, ਮੇਰੇ ਹਿਸਾਬ ਚ ਸੂਣ ਤੋਂ ਪਹਿਲਾਂ ਵੀ ਹੌਲੀ ਕਰਨੀ ਪਊ, ਇਹੋ ਜਿਹਾ ਨਹੀਂ ਚੱਡਾ ਕੱਢਣਾ।
ਘੰਟਿਆਂ ਘੰਟਿਆਂ 'ਚ ਬੰਨਾ ਹੋਣੇ ਨੇ। ਹਾਂਜੀ ਹਾਂਜੀ, ਆਹ ਲਓ। ਹਾਂ ਨਹੀਂ, ਉਹਨਾਂ ਹੀ ਪਿੱਛੇ ਤੇ ਉਹਨਾਂ ਹੀ ਅੱਗੇ। ਠੀਕ ਹੈ ਜੀ। ਤੇ ਇਹਦਾ ਭਾਊ ਜੀ ਕੀ ਕਰਾਂਗੇ ਲੈਣ ਦੇਣ?
ਇਹਦਾ ਆਪਾਂ ਰਾਜ ਸਿਆਂ 50 ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ।
50,000 ਚੋਂ
50,000।
ਉੜਦੀਆਂ ਹੀ ਜਾਣ ਤੇ ਮੈਂ ਨਾ ਇਹੋ ਜਿਹੀਆਂ 60 60 65 65 ਦੀਆਂ ਵੇਖਦੀਆਂ ਫੇਰ ਕੀ ਨਾ ਵਾ, ਇਹ ਦੂਜੇ ਹੋਵੇ ਤੀਜੇ ਹੋਵੇ, ਇਹ ਨਹੀਂ ਕੋਈ ਚੌਥੇ ਸੂਏ ਹੋਊਗੀ ਕਿ ਆਪਣੀ ਘਰ ਦੀ ਨਹੀਂ, ਪਰ ਚਿਹਰਾ ਮੋਹਰਾ ਹੀ ਦੇਖ ਪੈਂਦਾ ਵਾ।
ਮੈਂ ਨਾ ਫੜ ਦੋ, ਫੜ ਦੋ ਜੇ। ਠੀਕ ਹੈ ਜੀ। ਹੂੰ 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 ਹੂੰ।
ਬਿਲਕੁਲ ਜੀ।
ਸਹੀ ਹੈ ਜੀ, ਸਹੀ ਹੈ।
ਹਾਂਜੀ, ਇਹ ਵੀਰ ਜੀ ਜਿਗਰ ਤਦ ਕਰਦੇ ਆ ਕਿ ਇਹ ਭਰਾ ਨੇ ਮੇਰੇ ਤੋਂ ਝੋਟੀ ਲਈ ਸੀ, ਚਲੋ 8-10 ਦਿਨ ਮੈਂ ਕਿਹਾ, ਉਹ 6ਵੇਂ ਦਿਨ ਝੋਟੀ ਸੂਪੀ।
ਲਓ ਦੋਸਤੋ,
ਜਦੋਂ ਝੋਟੀ ਸੂਪੀ ਲੈਣ ਆਏ, ਆਂਦੇ ਇਹ ਤੇ ਝੋਟੀ ਸੂਪੀ ਆ, ਮੈਂ ਬੱਚਾ ਕਿਵੇਂ ਖੜੂੰਗਾ? ਹੁਣ ਦੱਸੋ ਜੇ ਝੋਟੀ ਦੇ ਆਪਾਂ ਦਿਨ ਦੱਸੇ ਆ, 2 ਦਿਨ ਪਹਿਲਾਂ ਵੀ ਸੂ ਸਕਦੀ ਆ, ਮੈਂ ਕਿਹੜਾ ਕੋਈ ਅੰਤਰਜਾਮੀ ਆ?
ਹਾਂ ਹਾਂ ਹਾਂ
ਹੈ ਨਹੀਂ, ਉਹਦੇ ਢਿੱਡ 'ਚ ਵੜ ਕੇ ਵੇਖ ਕੇ ਆਇਆ ਮੈਂ, ਲੈ ਵੀ ਮੈਨੂੰ ਦੱਸਿਆ।
ਨਹੀਂ ਸਹੀ ਗੱਲ ਸੰਧੂ ਸਾਹਿਬ।
ਤਦ ਕਰਕੇ ਵੀਰ ਜੀ ਮੈਂ ਘੜੀ ਘੜੀ ਜ਼ਿਕਰ ਕਰਦਾ ਵਾਂ। ਹੁਣ ਪਹੂ ਆ, ਆਪਾਂ 8-7 ਦਿਨ ਕਹਿ ਦਿੰਦੇ ਆ, ਪਹੂ 15 ਵੀ ਖੜ ਸਕਦਾ ਵਾ, ਪਹਿਲਾਂ ਵੀ ਸੂ ਪੈਂਦਾ। ਲੋਕੀ ਤੇ ਖੁਸ਼ੀ ਮਨਾਉਂਦੇ ਆ ਤੇ ਉਹਨੇ ਭਾਊ ਨੇ ਮੈਨੂੰ ਪਰੇਸ਼ਾਨ ਕੀਤਾ, ਝੋਟੀ ਛੱਡ ਗਿਆ।
ਹਾਂ ਹਾਂ
ਤੇ ਉਹੋ ਹੀ ਵਪਾਰੀ ਆਏ ਬਾਅਦ ਚ ਘੰਟੇ ਬਾਅਦ, ਉਹਨਾਂ ਬਾਲਟੀ ਰੱਖੀ ਤੇ 2-2.5 ਕਿਲੋ ਬੋਲਾ ਕੱਢਿਆ ਤੇ ਜੈ ਜੈ ਕਾਰਾਂ ਕਰਦੇ ਢੋਲਕੇ ਛੈਣੇ ਵੱਜਦੇ ਗਏ ਤੇ ਝੋਟੀ ਲੈ ਗਏ।
ਹਾਂ,
ਉਹ ਵੀਰ ਨੇ ਦਵਾਈ ਹੈ ਨਹੀਂ, ਇੱਕ ਗੱਲ ਆ ਤੇ ਉਹ ਭਾਊ ਨੂੰ ਪਿੱਛੂ ਪੈ ਕੇ ਸੂ ਕਿਉਂ ਪਈ ਲੋਕੀ ਦੇ ਕਿ ਜਾਂ ਭੱਡੂ ਟੁੱਕੇ ਬਹੂ ਦਾ ਕੀ ਨਾ ਆਪਾਂ ਨੇ ਕੋਈ ਵਲਾ ਛਾਲਾ ਨਾ ਹੋ ਜੇ ਨਹੀਂ ਤੇ ਕੱਟੀ ਦਿੱਤੀ ਹੈ।
ਨਹੀਂ ਸਹੀ ਗੱਲ ਆ।
ਤੇ ਉਹ ਭਾਊ ਵੀਡੀਓ ਚੱਜ ਨਾ ਸੁਣੇ, ਭਾਊ ਉਦੋਂ ਹਜ਼ਾਰ ਵੱਧ ਵਿਕੀ ਸੀ। ਨਹੀਂ ਸਹੀ ਗੱਲ
ਠੀਕ ਹੈ, ਠੀਕ ਹੈ।
ਠੀਕ ਆ।
ਭਾਊ, ਮਲਾਨ ਕੇ ਇੰਨਾ ਪਰੇਸ਼ਾਨ। ਹੁਣ ਤੁਹਾਡੇ ਸਾਹਮਣੇ ਆਈ ਭੈਣ ਨੂੰ ਬੁੱਢੀ ਨਿਕਲ ਗਿਆ, ਭੈਣ ਨੂੰ ਮੱਝ ਚੋਆਈ ਆ, ਆਪਣੇ ਘਰੇ ਚੋ ਕੇ ਖੜੀ ਆ, ਉੱਥੇ ਗਏ ਆ, ਫੇਰ ਭੈਣ ਨੂੰ ਬਿਠਾਇਆ ਵਾ, ਚੋਈ ਆ, ਹੋਣਾ ਦੇ ਮੱਝ ਮੋੜਦਾ, ਕੀ ਇਲਾਜ ਮੈਂ ਕਰਾਂ?
ਹਾਂ ਹਾਂ,
ਕੋਈ ਆਮ ਦੁੱਧ ਵੀ 10 ਦਾ 11।
ਦੁੱਧ ਵੀ ਪੂਰਾ।
ਹੁਣ ਤੁਹਾਡੇ ਸਾਹਮਣੇ ਗੱਲ ਹੈ, ਜਾਂ ਕੋਈ ਕਮੀ ਹੋਵੇ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਸੋ ਦੋਸਤੋ, ਇਹ ਹਰ ਤਰ੍ਹਾਂ ਦਾ ਵੀਰ, ਹਰ ਤਰ੍ਹਾਂ ਦਾ ਗਾਹਕ ਹੁੰਦਾ, ਤੇ ਪਰ ਜਿਹੜੀ ਚੀਜ਼ ਇੱਕ ਵਾਰੀ ਸੌਦਾ ਕਰਕੇ ਆਪਾਂ ਲੈ ਜਾਈਏ, ਠੀਕ ਹੈ ਜੀ, ਤਸੱਲੀ ਕਰਕੇ ਲੈ ਜਾਈਏ, ਨਰਕ ਪਰਖ ਕਰਕੇ ਲੈ ਜਾਈਏ, ਬਾਅਦ ਵਿੱਚ ਦੋਸਤੋ ਐਵੇਂ ਦਾ ਤਰ੍ਹਾਂ ਤਰ੍ਹਾਂ ਦੇ ਉਲਾਂਭੇ ਆਪਾਂ ਨਾ ਹੀ ਦਿਆ ਕਰੀਏ।
ਮੈਂ ਨਾ ਰਾਜ ਸੇ ਲੈਣਾ ਤੇ ਰਾਜ ਸੇ ਲੈਣਾ ਤੇ 1000 15 ਹੋਆ ਤੇ ਕੁੜੀ ਹੋਈ। ਮੈਂ ਨਾ ਇਹਦੇ ਵਪਾਰ 'ਚ ਵੱਡੀ ਬਿਪਤਾ, ਨਾ ਦਿਨੇ ਸੌਣਾ ਨਾ ਰਾਤ ਸੌਣਾ। ਨਹੀਂ ਸਹੀ ਗੱਲ, ਆਪਾਂ ਨੇ ਇੱਥੇ ਨਰਕ ਪਰਖ ਕਰੋ ਵੀਰ, ਮੱਝ ਨਹੀਂ ਜੋ ਮੋੜ ਮੜਾਈ ਹੋਣੀ, ਇੱਥੇ ਨਰਕ ਪਰਖ ਕਰੋ।
ਸਹੀ ਹੈ, ਸਹੀ, ਬਿਲਕੁਲ ਬਿਲਕੁਲ ਬਿਲਕੁਲ
ਕਿਉਂ ਮੁੜ ਕੇ ਰਾਜ ਨੂੰ ਫੋਨ ਲਾ ਦੇਣਾ, ਇਹ ਸਾਡੇ ਕੰਨ ਖਿੱਚਦਾ ਵਾ, ਸਾਡੇ 'ਚ ਗਲਤੀ ਕੋਈ ਨਹੀਂ ਹੁੰਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਇੱਥੇ ਪਸ਼ੂ ਤੁਹਾਨੂੰ ਦਿਖਾਤੇ ਆ। ਆਓ ਆਪਦੀ ਭਾਵੇਂ ਪੈਸੇ ਦੇਣੇ ਆ ਤੁਸੀਂ, ਕੋਈ ਦੋਸਤੋ ਠਿੱਕਰੀਆਂ ਨਹੀਂ ਦੇਣੀਆਂ ਹੈਗੀਆਂ, ਪੈਸੇ ਦੇਣੇ ਆ, ਆਪਦੀ ਚੁਆਈ ਤਸੱਲੀ ਇੱਥੇ ਕਰੋ।
ਬਿਲਕੁਲ,
ਇੱਥੋਂ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦਾ ਮਾੜੀ ਪੈਂਦੀ ਚੰਗੀ ਪੈਂਦੀ ਬਾਅਦ ਵਿੱਚ ਕੋਈ ਉਲਾਂਭਾ ਨਹੀਂ।
ਉਹ ਕਿਸਮਤ ਆ।
ਅਜੇ ਵੀ ਛਬੀਟ ਆ ਪਹੂ ਜਿਆਦੇ, ਇਹ ਬੁੱਢੇ ਕੋਲੋਂ ਖੁੱਲ ਕੇ ਗੱਲਾਂ ਨਹੀਂ ਹੋਈਆਂ, ਮੁੜ ਕੇ ਫੇਰ ਕਰ ਲਾਂਗੇ, ਵੀਡੀਓ ਲੰਮੀ ਹੁੰਦੀ ਜਾਂਦੀ ਆ, ਮਾਫੀ ਦੇਣੀ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਕੋਈ ਠੀਕ ਹੈ ਭਾਊ ਅਨੋਖ ਸਿੰਘ ਜੀ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ ਜੀ।
ਹਾਂਜੀ ਜ਼ਰੂਰ ਜੀ,
ਹਾਂਜੀ ਵੀਰ ਜੀ,
ਹਾਂ ਵੀਰ ਗੁਰਲਾਲ ਬੋਲੋ।
76580 53927 ਤੇ 98553 92767 ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਭਾਊ ਜੀ, ਹੋਰ ਠੀਕ ਠਾਕ?
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਲਓ ਦੋਸਤੋ, ਇਹ ਪਸ਼ੂ ਸੀ ਅੱਜ ਭਾਊ ਅਨੋਖ ਸਿੰਘ ਹੋਣਾ ਦੇ ਕੋਲ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ ਕੋਈ ਵੀਰ ਆ ਰਿਹਾ ਦੋਸਤੋ, ਕੋਈ 5 ਕਿਲੋਮੀਟਰ ਦੀ ਦੂਰੀ ਆ, ਸ਼ੇਰੋਂ ਤੋਂ ਵੀ 5 ਕਿਲੋਮੀਟਰ ਦੀ ਦੂਰੀ ਆ।
ਘਰ ਦੀਆਂ ਇਹ ਦੋ ਕੁ ਟਿਕੀਆਂ, ਮੈਂ ਕਿਹਾ ਹੌਲੀ ਹੌਲੀ ਨਾ
ਨੈਸ਼ਨਲ ਹਾਈਵੇ ਬਠਿੰਡੇ ਅੰਮ੍ਰਿਤਸਰ ਤੋਂ ਕੋਈ 5 ਕਿਲੋਮੀਟਰ ਹਟਵਾਂ ਪਿੰਡ ਆ ਚੜ੍ਹਦੇ ਪਾਸੇ ਵੱਲ ਢੋਟੀਆਂ।
ਪਹੂ ਸਾਂਭੇ ਨਹੀਂ ਜਾਂਦੇ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੁਣ ਕੱਟੇ ਵਾਲੀ ਮੱਝ ਆਪਣੇ ਤੋਂ ਖੜੀ ਇੱਥੋਂ, ਉਹ ਤਾਰੀ ਨੇ ਦਵਾਤੀ ਆ ਉਹਦੀ ਚਾਚੇ ਦੀ।